ਹਾਂਜੀ, ਸਤਿ ਸ਼੍ਰੀ ਅਕਾਲ ਬੱਚੇ। ਜਿਹੜੇ ਪੰਜਾਬੀ ਮੀਡੀਅਮ ਵਾਲੇ ਮੇਰੇ ਬੱਚੇ ਮੇਰੇ ਨਾਲ ਜੁੜੇ ਹੋਏ ਨੇ, ਹੈਨਾ, ਤੇ ਮੈਂ ਮੈਪ ਦੀ ਵੀਡੀਓ ਇੰਗਲਿਸ਼ ਮੀਡੀਅਮ 'ਚ ਪਾਈ ਸੀ ਬੱਚੇ, ਕੋਸ਼ਿਸ਼ ਕਰੋ ਉੱਥੇ ਹੀ ਕਰੋ, ਬਟ ਤੁਹਾਡੇ ਕਰਕੇ ਮੈਂ ਪੰਜਾਬੀ ਦੇ ਵਿੱਚ ਵੀ ਇੱਕ ਵਾਰ ਮੈਪ ਅਟੈਚ ਕਰ ਦਿੱਤੇ ਨੇ, ਠੀਕ ਹੈ। ਫਾਸਟ ਫਾਰਵਰਡ ਇਹਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਤੁਸੀਂ ਨਾ ਜਿਹੜੀ ਇੰਗਲਿਸ਼ ਮੀਡੀਅਮ 'ਚ ਹੈ ਬਸ ਉੱਥੋਂ ਦੇਖ ਲਿਓ, ਸਾਰਾ ਕੁਝ ਹੋ ਜਾਊਗਾ। ਜਲੌੜ ਦੀ ਮਿੱਟੀ ਬੱਚੇ, ਜਲੌੜ ਦੀ ਮਿੱਟੀ ਬੇਸਿਕਲੀ ਕਿੱਥੋਂ ਮਿਲਦੀ ਹੈ? ਪੰਜਾਬ ਦੇ ਵਿੱਚੋਂ। ਆ ਦੇਖੋ, ਆਹ ਹਿੱਸਾ ਆਪਣਾ ਕਲੀਅਰ ਹੋ ਜਾਊਗਾ। ਆ ਇੱਥੋਂ ਲੈ ਕੇ ਇਸ ਤੱਕ ਸਾਡਾ ਕਿਹੜਾ ਹਿੱਸਾ ਆਉਂਦਾ? ਪੰਜਾਬ, ਟ੍ਰਾਇੰਗੂਲਰ ਰੀਜਨ ਵਾਲਾ ਪੰਜਾਬ। ਪੰਜਾਬ ਦੇ ਅੰਦਰ ਕਿਹੜੀ ਹੁੰਦੀ ਹੈ? ਜਲੌੜ ਦੀ। ਉਸ ਤੋਂ ਬਾਅਦ ਗੰਗਾ ਨਦੀ। ਗੰਗਾ ਨਦੀ ਮੈਂ ਤੁਹਾਨੂੰ ਦੱਸਿਆ ਸੀਗਾ, ਤੁਸੀਂ ਇੰਗਲਿਸ਼ ਮੀਡੀਅਮ ਵਾਲੀ ਵੀਡੀਓ ਜ਼ਰੂਰ ਦੇਖਿਓ। ਇੱਥੇ ਉੱਤਰਾਖੰਡ ਦੇ ਵਿੱਚ ਦੇਵ ਦੇਵ ਪ੍ਰਯਾਗ ਨਾਮ ਦੀ ਇੱਕ ਜਗ੍ਹਾ ਹੈ, ਜਿੱਥੇ ਅਲਕਨੰਦਾ ਤੇ ਬਾਗੀਰਥੀ ਦੋ ਨਦੀਆਂ ਹੁੰਦੀਆਂ ਨੇ। ਅਲਕਨੰਦਾ ਤੇ ਬਾਗੀਰਥੀ ਦੋ ਨਦੀਆਂ ਮਿਲਦੀਆਂ ਨੇ, ਉੱਥੋਂ ਫਿਰ ਇੱਕ ਨਵੀਂ ਨਦੀ ਸਟਾਰਟ ਹੁੰਦੀ ਹੈ। ਕਿਹੜੀ ਹੁੰਦੀ ਆ? ਗੰਗਾ। ਆ ਦੇਖ ਰਹੇ ਹੋਵੋਗੇ, ਹਨਾ, ਆ ਗੰਗਾ ਫਿਰ ਯੂਪੀ ਤੋਂ ਹੁੰਦੀ ਹੋਈ ਅੱਗੇ, ਠੀਕ ਹੈ ਜੀ, ਬੰਗਲਾਦੇਸ਼ ਜਾਂਦੀ ਹੈ। ਬੰਗਲਾਦੇਸ਼ ਤੋਂ ਸੁਦਰਸ਼ਨ ਸੁਦਰਸ਼ਨ ਡੈਲਟਾ ਬਣਾਉਂਦੀ ਹੋਈ ਬੰਗਾਲ ਦੀ ਖਾੜੀ ਦੇ ਵਿੱਚ ਚਲੀ ਜਾਂਦੀ ਹੈ, ਠੀਕ ਆ। ਉਸ ਤੋਂ ਬਾਅਦ ਤੁਹਾਡਾ ਹੈਗਾ ਕਿਹੜਾ? ਸਦਾ ਬਹਾਰ ਜੰਗਲ ਵਿੱਚ ਇੱਕ ਖੇਤਰ। ਦੇਖੋ, ਇੱਥੇ ਮੈਂਸ਼ਨ ਕੀਤੇ ਹੋਏ ਨੇ ਸਦਾ ਬਹਾਰ ਜੰਗਲ। ਆ ਜਿਹੜਾ ਅਸਾਮ ਵਾਲਾ, ਤ੍ਰਿਪੁਰਾ ਵਾਲਾ, ਆ ਜਿਹੜਾ ਸਾਰਾ ਏਰੀਆ ਆ ਗ੍ਰੀਨ ਜਿਹੜਾ ਕੀਤਾ ਹੋਇਆ, ਠੀਕ ਆ, ਤੁਹਾਨੂੰ ਦਿਖ ਰਿਹਾ ਹੋਏਗਾ ਗ੍ਰੀਨ ਗ੍ਰੀਨ ਜਿਹਾ, ਇਹ ਸਾਰੇ ਸਾਡੇ ਕੀ ਨੇ? ਸਦਾ ਬਹਾਰ ਜੰਗਲ ਹਨ। ਆ ਦੇਖੋ, ਆਹ ਵਾਲਾ ਏਰੀਆ, ਇਹ ਸਾਰਾ ਸਦਾ ਬਹਾਰ ਜੰਗਲ ਦਾ ਏਰੀਆ ਆ ਜਾਂਦਾ, ਠੀਕ ਹੈ ਜੀ। ਇੰਨਾ ਵੀ ਓਕੇ ਹੋ ਗਿਆ। ਅਗਲਾ ਪੁਆਇੰਟ ਸਾਨੂੰ ਕੀ ਦਿੱਤਾ ਹੋਇਆ? ਪਰਬਤੀ, ਇੱਥੇ ਦੇਖੋ, ਬ੍ਰਹਮਪੁੱਤਰਾ ਨਦੀ। ਹਾਂ ਬੱਚਾ, ਬ੍ਰਹਮਪੁੱਤਰਾ ਨਦੀ, ਬ੍ਰਹਮਪੁੱਤਰਾ ਨਦੀ ਹਿਮਾਲਿਆ ਦੀ ਪਹਾੜੀਆਂ ਦੇ ਵਿੱਚੋਂ ਤਿੱਬਤ ਤੋਂ ਹੁੰਦੀ ਹੋਈ ਅਰੁਣਾਚਲ ਦੇ ਵਿੱਚ ਜਾਂਦੀ ਹੈ, ਅਰੁਣਾਚਲ ਤੋਂ ਅਸਾਮ ਤੋਂ ਹੁੰਦੀ ਹੋਈ ਅਗੇਨ ਬੰਗਲਾਦੇਸ਼, ਬੰਗਲਾਦੇਸ਼ ਤੋਂ ਡੈਲਟਾ ਬਣਾਉਂਦੀ ਨਿਕਲ ਜਾਂਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਪਰਬਤੀ ਬਨਸਪਤੀ ਦਾ ਖੇਤਰ। ਹਾਂ ਬੱਚੇ, ਪਰਬਤੀ ਬਨਸਪਤੀਆਂ ਕਿੱਥੇ? ਜੰਮੂ ਕਸ਼ਮੀਰ ਦੇ ਵਿੱਚ ਆ, ਹਿਮਾਚਲ ਵਾਲਾ ਏਰੀਆ, ਉੱਤਰਾਖੰਡ ਵਾਲਾ ਏਰੀਆ ਤੇ ਅਰੁਣਾਚਲ ਪ੍ਰਦੇਸ਼ ਵਾਲਾ ਏਰੀਆ, ਠੀਕ ਹੈ। ਤੁਸੀਂ ਦੇਖ ਲਿਆ ਹੋਵੇਗਾ, ਕਰ ਲੈਣਾ ਨੂੰ ਕਵਰ। ਅਗਲਾ ਕਿਹੜਾ ਸੀਗਾ? ਭਾਰਤ ਦਾ ਇੱਕ ਉੱਤਰ ਉੱਤਰੀ ਮੈਦਾਨ। ਬੱਚੇ, ਭਾਰਤ ਦਾ ਉੱਤਰੀ ਮੈਦਾਨ ਆ ਹੁੰਦਾ ਜਿਹੜਾ ਯੂਪੀ ਵਾਲਾ ਏਰੀਆ ਨਾ, ਇੱਥੇ ਇੱਧਰ ਹੀ ਮੈਂ ਬਣਾ ਦਿਖਾ, ਦੇਖੋ, ਜਿਹੜਾ ਜਿੱਥੋਂ ਗੰਗਾ ਪਾਸ ਕਰਦੀ ਆ, ਦਿਖ ਰਿਹਾ ਤੁਹਾਨੂੰ? ਮੈਂ ਸ਼ੇਡ ਕਰਕੇ ਦਿਖਾ ਰਿਹਾ, ਦੇਖੋ, ਕਲਰ ਚੇਂਜ ਕਰ ਦਿੰਦਾ, ਠੀਕ ਹੈ। ਆਹ ਵਾਲਾ ਜਿਹੜਾ ਏਰੀਆ ਨਾ ਯੂਪੀ ਵਾਲਾ, ਇਹ ਹੈਗਾ ਇੱਕ ਉੱਤਰੀ ਕਿਹੜਾ? ਭਾਰਤ ਦਾ ਇੱਕ ਉੱਤਰੀ ਮੈਦਾਨ। ਇਹਨੂੰ ਉੱਤਰੀ ਮੈਦਾਨ ਦੇ ਵਿੱਚ ਲੈਂਦੇ, ਜਿਹੜਾ ਔਰੇਂਜ ਔਰੇਂਜ ਕਰਤਾ, ਠੀਕ ਹੈ, ਉੱਤਰੀ ਮੈਦਾਨ ਵਾਲਾ ਹਿੱਸਾ ਆਉਂਦਾ। ਅਗਲਾ ਕੀ ਹੈ ਸਾਡੇ ਕੋਲ? ਡੈਲਟਾ ਕਿਸ ਕਿਸਮ ਦੀ ਬਨਸਪਤੀ ਦਾ ਖੇਤਰ ਹੈ, ਹੈਨਾ? ਡੈਲਟਾ ਕਿਸਮ ਦੀ ਬਨਸਪਤੀ, ਦੇਖੋ ਬੱਚੇ, ਸਾਰਾ ਕੁਝ ਆਪਾਂ ਮੈਂਸ਼ਨ ਕੀਤਾ ਹੈ। ਡੈਲਟਾ ਕਿਸਮ ਦੀ ਬਨਸਪਤੀ ਆ ਦੇਖੋ ਗੋਦਾਵਰੀ ਕਿਸ਼ਨ ਦੇ ਵਿੱਚ। ਉਸ ਤੋਂ ਬਾਅਦ ਮਹਾਨਦੀ, ਮਹਾਨਦੀ ਕਿੱਥੇ ਆ? ਉੜੀਸਾ ਦੇ ਵਿੱਚ। ਤੇ ਸੁਦਰਸ਼ਨ, ਇਹ ਕਿੱਥੇ ਆ? ਸੁਦਰਸ਼ਨ ਡੈਲਟਾ ਕਿੱਥੇ ਹੈ ਜੀ? ਇਹ ਇਹ ਹੈਗਾ ਆਪਣਾ ਵੈਸਟ ਬੰਗਾਲ। ਚਲੋ, ਉਸ ਤੋਂ ਬਾਅਦ ਨੈਕਸਟ ਸੀਗਾ ਆਲਾ, ਭਾਰਤ ਦੇ ਇੱਕ ਨਕਸ਼ੇ ਵਿੱਚ ਕੱਚਾ ਲੋਹਾ, ਮੈਗਨੀਜ਼, ਸੋਨਾ, ਤਾਂਬਾ, ਅਬਰਕ, ਬਾਕਸਾਈਡ ਦਾ ਖੇਤਰ ਭਰੋ। ਤਾਂ ਦੇਖੋ ਬੱਚੇ, ਮੈਂ ਇੱਥੇ ਸਾਰੇ ਕੁਝ ਲਾਏ ਹੋਏ ਨੇ ਤੁਹਾਡੇ ਲਈ। ਤੇ ਕਾਲੀ ਮਿੱਟੀ, ਇਹ ਸ਼ਾਇਦ ਇੱਥੇ ਉੱਚਾ ਨੀਚਾ ਹੋ ਗਿਆ ਨਾ, ਪਰ ਦੇਖ, ਚਾਵਲ, ਕਪਾਹ, ਹਾਂਜੀ, ਕੱਚਾ ਲੋਹਾ, ਠੀਕ ਹੈ। ਆਹ ਦੇਖੋ ਬੱਚੇ, ਕੱਚੇ ਲੋਹੇ ਵਾਲੇ ਖੇਤਰ ਦੇ ਪੁੱਛੇ ਹੋਏ ਨੇ। ਉਸ ਤੋਂ ਬਾਅਦ ਮੈਗਜ਼ੀਨ ਪੁੱਛਿਆ ਹੋਇਆ। ਆ ਜਾਓ, ਜਿਵੇਂ ਜਲੋੜ ਦੀ ਮਿੱਟੀ ਦੀ ਗੱਲ ਕੀਤੀ ਹੈ ਉੱਪਰ, ਜਲੋੜ ਦੀ ਮਿੱਟੀ ਮੈਂ ਤੁਹਾਨੂੰ ਦੱਸਤੀ ਕਿੱਥੇ ਮਿਲਦੀ ਹੈ? ਪੰਜਾਬ ਦੇ ਅੰਦਰ। ਉੱਤਰੀ ਮੈਦਾਨ ਕਿਹੜੇ ਹੁੰਦੇ ਨੇ ਸਾਡੇ? ਯੂਪੀ ਵਾਲੇ ਹੁੰਦੇ ਨੇ। ਉਸ ਤੋਂ ਬਾਅਦ ਕਾਲੀ ਮਿੱਟੀ, ਕਾਲੀ ਮਿੱਟੀ ਬੇਸਿਕਲੀ ਸਾਨੂੰ ਕਿੱਥੇ ਮਿਲਦੀ ਹੈ? ਗੁਜਰਾਤ ਦੇ ਅੰਦਰ ਏਰੀਆ ਆ ਗਿਆ। ਪ੍ਰਮੁੱਖ ਸੋਨਾ ਖੇਤਰ ਕੋਲਾਰ ਦੀ ਮਾਈਨਾਂ 'ਚ ਮਿਲਦੀਆਂ ਨੇ। ਕੋਲਾਰ ਕਿੱਥੇ ਆ ਸਾਡਾ? ਕਰਨਾਟਕਾ ਦੇ ਅੰਦਰ। ਇੰਨਾ ਹੋ ਗਿਆ।
ਤੇ ਅੱਗੇ ਆ ਜਾਓ, ਅੱਗੇ ਕਿਹੜਾ ਹੈ ਸਾਡੇ ਕੋਲ? ਉਸ ਤੋਂ ਬਾਅਦ ਕਿਹੜਾ ਸੀਗਾ? ਲੋਹਾ। ਲੋਹੇ ਵਾਲਾ ਖੇਤਰ ਕਿੱਥੇ ਆ? ਕੱਚਾ ਲੋਹਾ, ਕੱਚਾ ਲੋਹਾ ਸਿੰਗੂ ਡੂਮ। ਦੇਖੋ ਬੱਚੇ, ਸਿੰਗੂ ਡੂਮ ਕਿੱਥੇ ਆ? ਆ ਆ ਗਿਆ ਸਾਡਾ ਸਿੰਗੂ ਡੂਮ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆ ਜਾਂਦਾ ਮੈਗਨੀਜ਼। ਮੈਗਨੀਜ਼ ਦਾ ਖੇਤਰ ਕਿਹੜਾ? ਇਹ ਆ ਗਿਆ ਅਗਲਾ ਖੇਤਰ ਕਿਹੜਾ? ਮੈਗਨੀਜ਼। ਮੈਗਨੀਜ਼ ਬੇਸਿਕਲੀ ਕਾਲਾ ਹਾਂਡੀ ਚੋਂ ਮਿਲਦਾ, ਠੀਕ ਹੈ ਜੀ। ਆਹ ਦੇਖੋ ਕਾਲਾ ਹਾਂਡੀ ਉੜੀਸਾ 'ਚ। ਉਸ ਤੋਂ ਬਾਅਦ ਆ ਗਿਆ ਕਿਹੜਾ? ਤਾਂਬਾ, ਬਾਲਾਘਾਟ। ਤਾਂ ਤਾਂਬਾ ਬੱਚੇ ਆ ਦੇਖੋ ਬਾਲਾਘਾਟ ਦੇ ਵਿੱਚ ਪਿਆ, ਮੱਧਿਆ ਪ੍ਰਦੇਸ਼। ਬਾਲਾਘਾਟ ਕਿੱਥੇ ਆ? ਮੱਧਿਆ ਪ੍ਰਦੇਸ਼ ਦੇ ਅੰਦਰ। ਸਾਰੀ ਮੈਂ ਪੰਜਾਬੀ 'ਚ ਤਾਂ ਦੱਸ ਰਿਹਾ ਤਾਂ ਕਿ ਤੁਹਾਨੂੰ ਵਰਡ ਪਤਾ ਲੱਗ ਜਾਣ। ਹਰੇਕ ਚੀਜ਼ ਨੂੰ ਸਮਝਣ ਲਈ ਨਾਲ ਇੰਗਲਿਸ਼ ਵਾਲੀ ਵੀਡੀਓ ਜ਼ਰੂਰ ਦੇਖ ਲਿਓ, ਉਹ 'ਚ ਮੈਂ ਨਾਲ ਨਾਲ ਐਕਸਪਲੇਨ ਕੀਤਾ ਹੈ ਵਧੀਆ। ਅਬਰਕ ਦਾ ਖੇਤਰ ਆ ਆ ਗਿਆ ਨਲੌਰ, ਅਬਰਕ ਦਾ ਖੇਤਰ। ਨੈਕਸਟ ਆ ਜਾਓ, ਅਗਲੇ ਸੀਗੇ ਚਾਹ, ਕਣਕ, ਚਾਵਲ, ਕਪਾਹ, ਪਟਸਨ ਦੇ ਖੇਤਰ। ਇੱਥੋਂ ਹੀ ਦੇਖ ਲਓ ਬੱਚੇ, ਮੈਂ ਫੇਰ ਵੀ ਉਹਨਾਂ ਲਈ ਸਿਰਫ ਪਾ ਰਿਹਾ ਜਿਹੜੇ ਪੰਜਾਬੀ ਮੀਡੀਅਮ ਨਾਲ ਮੇਰੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਅੰਗਰੇਜ਼ੀ 'ਚ ਵੀ ਡਾਊਟ ਆ ਰਿਹਾ ਸੀ। ਬਹੁਤ ਕਮੈਂਟ ਆਏ ਨੇ ਕਿ ਹਾਂ ਵੀ ਸਰ ਡਾਊਟ ਆ ਰਿਹਾ, ਤਾਂ ਤਾਂ ਮੈਂ ਪੰਜਾਬੀ ਦੀ ਹਾਂ। ਉਸ ਤੋਂ ਬਾਅਦ ਮੈਂ ਕੁਐਸਚਨ ਡਿਸਕਸ ਕਰਾਉਣਾ ਤੁਹਾਨੂੰ ਥੋੜ੍ਹੇ ਜਿਹੇ, ਠੀਕ ਆ। ਫਾਈਨਲ ਪੰਜ ਨੰਬਰ ਵਾਲੇ ਕੁਐਸਚਨ ਡਿਸਕਸ ਕਰਾਉਂਗਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਦਬਾ ਕੇ ਕਰ ਦਿਓ, ਹੈ ਨਾ। ਚਲੋ ਜੀ, ਚਾਹ ਵਾਲੇ ਖੇਤਰ ਪਹਿਲਾਂ ਇੱਥੇ ਗੱਲ ਕਰ ਲੈਣਾ ਚਾਵਲ। ਚਾਵਲ ਬੱਚੇ ਸਭ ਤੋਂ ਵੱਧ ਕਿੱਥੇ ਹੁੰਦਾ? ਪੰਜਾਬ, ਯੂਪੀ, ਬਿਹਾਰ, ਪੱਛਮ ਬੰਗਾਲ, ਛੱਤੀਸਗੜ੍ਹ, ਉੜੀਸਾ, ਆਂਧਰਾ ਪ੍ਰਦੇਸ਼। ਸਭ ਤੋਂ ਜ਼ਿਆਦਾ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਕਿੱਥੇ ਭਰਨਾ? ਪੱਛਮ ਬੰਗਾਲ ਦੇ ਅੰਦਰ ਸਭ ਤੋਂ ਜ਼ਿਆਦਾ ਹੁੰਦਾ। ਅੱਗੇ ਆ ਜਾਓ, ਠੀਕ ਹੈ ਜੀ। ਉਸ ਤੋਂ ਬਾਅਦ ਹੋਰ ਜੇ ਮੈਂ ਕਪਾਹ ਦੀ ਗੱਲ ਕਰਾਂ, ਕਪਾਹ ਪੰਜਾਬ, ਹਰਿਆਣਾ, ਸਭ ਤੋਂ ਜ਼ਿਆਦਾ ਗੁਜਰਾਤ ਦੇ ਵਿੱਚ ਮਿਲਦੀ ਹੈ, ਉੱਥੇ ਕਾਲੀ ਮਿੱਟੀ ਦੇ ਵਿੱਚ ਸਭ ਤੋਂ ਜ਼ਿਆਦਾ ਹੁੰਦੀ ਹੈ। ਆਹ ਆ ਗਏ ਸਾਡੇ ਕਪਾਹ ਦੇ ਖੇਤਰ, ਪੰਜਾਬ, ਹਰਿਆਣਾ ਵਾਲੇ। ਉਸ ਤੋਂ ਬਾਅਦ ਕਣਕ। ਕਣਕ ਤਾਂ ਬੱਚੇ ਸਾਰਿਆਂ ਨੂੰ ਪਤਾ ਹੀ ਆ, ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਮੱਧ ਪ੍ਰਦੇਸ਼, ਇਹਨਾਂ ਦੇ ਵਿੱਚ ਮਿਲਦੀ ਹੈ। ਅਗਲਾ ਪਟਸਨ। ਪਟਸਨ ਬੱਚੇ ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਇੱਧਰੋਂ ਪੱਛਮ ਬੰਗਾਲ, ਇੱਧਰ ਅਸਾਮ ਦਾ ਏਰੀਆ ਆ ਗਿਆ, ਮਹਾਰਾਸ਼ਟਰ ਆ ਗਿਆ, ਉੜੀਸਾ ਆ ਗਿਆ ਤੇ ਕੇਰਲਾ ਦੇ ਵਿੱਚ ਕੀ ਆ? ਪਟਸਨ ਬਣਾਈ ਜਾਂਦੀ ਹੈ। ਚਾਹ ਚਾਹ ਦਾ ਜਦੋਂ ਕੁਐਸਚਨ ਆਉਂਦਾ, ਚਾਹ ਦਾ ਸਭ ਤੋਂ ਪਹਿਲਾਂ ਜਿਹੜਾ ਵਿਗਿਆਨ ਵੀ ਲੱਗਿਆ ਸੀਗਾ ਉਹ ਕਿੱਥੇ ਲੱਗਿਆ ਸੀ? ਅਸਾਮ। ਅਸਾਮ ਤਾਂ ਵੈਰੀ ਇੰਪੋਰਟੈਂਟ ਹੈ ਚਾਹ ਲਈ, ਯਾਦ ਹੋ ਗਿਆ ਹੋਣਾ। ਅਸਾਮ ਆ ਗਿਆ, ਤ੍ਰਿਪੁਰਾ ਆ ਗਿਆ, ਪੱਛਮ ਬੰਗਾਲ ਦੇ ਵਿੱਚ, ਮੁੜ ਕੇ ਜਿਹੜੇ ਥੱਲੇ ਵਾਲੇ ਸਾਊਥ ਨੇ ਤਿੰਨੇ ਕਿਹੜੇ? ਕਰਨਾਟਕ, ਤਾਮਿਲਨਾਡੂ ਤੇ ਆ ਕੇਰਲਾ ਆ ਗਿਆ, ਠੀਕ ਹੈ ਜੀ। ਅਗਲਾ ਸੀਗਾ ਭਾਰਤੀ ਭੌਤਿਕ ਨਕਸ਼ੇ ਦੇ ਹੇਠ ਲਿਖੇ ਪੜੋ। ਸਥਾਈ ਬੰਦੋਬਸਤ ਦਾ ਕੋਈ ਰਾਜ, ਠੀਕ ਹੈ, ਰਿਵਾਇਤੀ ਪ੍ਰਬੰਧਾਂ ਦਾ ਕੋਈ ਰਾਜ, ਮਾਲਾਬੜੀ, ਇਹ ਮੈਂ ਲਾਈ ਹੋਈ ਆ। ਆਹ ਦੇਖੋ, ਅਗਰ ਮਾਲਾਬੜੀ ਪ੍ਰਬੰਧਾਂ ਦੀ ਗੱਲ ਕਰਾਂ, ਮਾਲਾਬੜੀ ਪ੍ਰਬੰਧਨ ਮੇਨਲੀ ਕਿੱਥੇ ਸੀਗੇ? ਪੰਜਾਬ ਤੇ ਯੂਪੀ ਦੇ ਅੰਦਰ, ਇਹ ਸੀਗੇ ਮਾਲਾਬੜੀ ਪ੍ਰਬੰਧਨ। ਰਿਆਇਤ ਪ੍ਰਬੰਧਨ ਕਿੱਥੇ ਸੀਗੇ? ਇਹ ਮੁੰਬਈ ਤੇ ਚੇਨਈ ਦੇ ਅੰਦਰ, ਠੀਕ ਹੈ। ਇਹ ਦੋਨੋਂ ਮੈਪ ਦੇ ਵਿੱਚ ਭਰਨੇ ਵੀ ਆਉਣੇ ਚਾਹੀਦੇ ਨੇ। ਉਸ ਤੋਂ ਬਾਅਦ ਸਥਾਈ ਸਥਾਈ ਪ੍ਰਬੰਧਨ ਕਿੱਥੇ ਸੀਗਾ ਸਾਡਾ? ਬਿਹਾਰ, ਝਾਰਖੰਡ, ਉੜੀਸਾ ਤੇ ਪੱਛਮ ਬੰਗਾਲ ਦੇ ਅੰਦਰ, ਠੀਕ ਹੈ ਜੀ। ਆਹ ਕਲੀਅਰ ਹੋ ਗਿਆ ਹੋਣਾ। ਉਸ ਤੋਂ ਬਾਅਦ ਇੱਥੇ ਅੱਗੇ ਦੇਖੋ, ਅੱਗੇ ਉਹਨੇ ਪੁੱਛਿਆ ਕੌਫੀ ਦਾ ਪਹਿਲਾ ਵਿਗਿਆਨ। ਕੌਫੀ ਦਾ ਪਹਿਲਾ ਵਿਗਿਆਨ ਕਿੱਥੇ ਆ? ਅਸਾਮ ਦੇ ਅੰਦਰ। ਅੱਛਾ, ਇੰਗਲਿਸ਼ ਦੇ ਵਿੱਚ ਹੀ ਰਹਿ ਗਈ, ਓਹੋ, ਚਲੋ ਕੋਈ ਨਹੀਂ। ਦੇਖ ਲਓ ਬੱਚੇ, ਕੌਫੀ ਦਾ ਪਹਿਲਾ ਵਿਗਿਆਨ ਮੈਂ ਹੁਣ ਬੋਲ ਤੇ ਰਹੀ ਹਾਂ। ਕੌਫੀ ਦਾ ਪਹਿਲਾ ਵਿਗਿਆਨ ਕਿੱਥੇ ਆ? ਅਸਾਮ ਦੇ ਅੰਦਰ, ਜਿਹੜਾ ਹਰਾ ਕੀਤਾ ਹੈ ਅਸਾਮ। ਆ ਕੌਫੀ ਵਾਲਾ, ਕੌਫੀ ਵਾਲਾ ਅਸਾਮ, ਯਾਦ ਹੋ ਗਿਆ। ਚਲੋ ਅਗਲਾ ਆ ਜਾਓ, ਚਾਹ, ਸੌਰੀ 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 ਗਲਤ ਹੋ ਗਿਆ। ਜਿਹੜਾ ਚਾਹ ਦਾ ਪਹਿਲਾ ਸੀ ਨਾ, ਚਾਹ ਦਾ ਪਹਿਲਾ ਵਿਗਿਆਨ ਕਿੱਥੇ ਆ? ਇੱਥੇ ਆ ਚਾਹ। ਚਾਹ ਦਾ ਪਹਿਲਾ ਵਿਗਿਆਨ ਕਿੱਥੇ ਆ? ਅਸਾਮ ਦੇ ਵਿੱਚ। ਚਾਹ ਚਾਹ ਚਾਹ। ਜਿਹੜਾ ਕੌਫੀ ਵਾਲਾ ਸੀਗਾ, ਇਹ ਕੌਫੀ ਵਾਲਾ ਤਾਂ ਸਾਡੇ ਕੋਲ ਮਿਲਦਾ ਕੁਰਗ ਕਰਨਾਟਕਾ ਦੇ ਵਿੱਚ। ਕੌਫੀ ਵਾਲਾ ਕਿੱਥੇ ਆ ਜਾਊਗਾ? ਕੁਰਗ ਕਰਨਾਟਕਾ ਦੇ ਵਿੱਚ। ਇਹ ਕਿਹੜਾ ਸਾਡੀ ਕੌਫੀ, ਕੌਫੀ, ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਸੀਗਾ ਪਟਸਨ ਦਾ ਕਾਰਖਾਨਾ।
ਠੀਕ ਹੈ ਬੱਚੇ, ਫਸਟ ਜਿਹੜਾ ਪਟਸਨ ਦਾ ਕਾਰਖਾਨਾ ਆਪਣਾ ਲੱਗਿਆ ਸੀਗਾ, ਕਿੱਥੇ ਲੱਗਿਆ ਸੀ ਇਹ? ਆ ਬਿਹਾਰ ਦੇ ਅੰਦਰ। ਠੀਕ ਹੈ ਜੀ, ਬਿਹਾਰ ਆ ਗਿਆ, ਬਿਹਾਰ ਦੇ ਅੰਦਰ ਪਹਿਲਾਂ ਲੱਗਿਆ ਸੀ। ਉਸ ਤੋਂ ਬਾਅਦ ਕੋਲੇ ਦੀ ਖਾਣ, ਕੋਲੇ ਦੀ ਖਾਣ ਲੱਗੀ ਸੀ ਕਿੱਥੇ? ਰਾਣੀਗੰਜ, ਵੈਸਟ ਬੰਗਾਲ ਦੇ ਅੰਦਰ। ਅੱਗੇ ਦੇਖੋ, ਹਾਂਜੀ, ਨੀਲ ਉਦਯੋਗਾਂ ਦਾ ਇੱਕ ਸਾਥ ਸਥਾਨ। ਬੱਚੇ ਸਭ ਜਾਣਦੇ ਆ ਨੀਲ ਉਦਯੋਗ ਬੇਸਿਕਲੀ ਸਭ ਤੋਂ ਪਹਿਲਾਂ ਕਿੱਥੇ ਆਏ ਸੀਗੇ? ਬਿਹਾਰ ਦੇ ਅੰਦਰ। ਕਿੱਥੇ? ਬਿਹਾਰ, ਬਿਹਾਰ, ਬਿਹਾਰ ਦੇ ਅੰਦਰ ਕੀ ਸੀਗੇ? ਨੀਲ ਦੇ ਸਭ ਤੋਂ ਪਹਿਲਾਂ ਕੀਤੀ ਉੱਥੇ ਸਟਾਰਟ ਹੋਈ ਸੀ ਬਿਹਾਰ ਦੇ ਅੰਦਰ, ਬਾਅਦ 'ਚ ਉੱਥੇ ਵਿਦਰੋਹ ਵਿਦਰੋਹ ਵੀ ਹੋਏ ਸੀ। ਉਸ ਤੋਂ ਬਾਅਦ ਮੁੰਬਈ ਭਰਨਾ ਪਿੱਛੇ ਮੈਂ ਦਿਖਾਇਆ ਸੀ, ਆਹ ਜਗ੍ਹਾ ਤੇ ਤੁਹਾਡਾ ਮੁੰਬਈ ਹੈ। ਅਗਲਾ ਕਿਹੜਾ? ਫੋਰਟ ਸਟੈਂਡ, ਉਹ ਇੱਥੇ ਦੇਖੋ ਫੋਰਟ ਸਟੈਂਡ ਆ ਰਿਹਾ, ਠੀਕ ਆ, ਇੱਥੇ ਫੋਰਟ ਸਟੈਂਡ ਆ ਗਿਆ। ਉਸ ਤੋਂ ਬਾਅਦ ਨੀਚੇ ਉਹਦੇ ਥੋੜਾ ਨੀਚੇ ਬੰਗੀਨਾ ਬੀਚ ਵੀ ਹੈ, ਵਾਰ ਮੈਮੋਰੀਅਲ ਵੀ ਹੈ, ਠੀਕ ਹੈ ਜੀ, ਜਿਹੜੇ ਵਾਰ ਜੰਗੇ ਦਾ ਸ਼ਹੀਦ ਹੋਏ ਸੀਗੇ। ਉਸ ਤੋਂ ਬਾਅਦ ਪ੍ਰਿੰਸ ਮਿਊਜ਼ੀਅਮ ਇੱਧਰਲੇ ਪਾਸੇ ਆ ਗਿਆ ਮਹਾਰਾਸ਼ਟਰ ਦੇ ਅੰਦਰ। ਗੇਟਵੇ ਆਫ ਇੰਡੀਆ ਵੀ ਕਿੱਥੇ ਆ ਗਿਆ? ਕਿ ਮਹਾਰਾਸ਼ਟਰ ਦੇ ਅੰਦਰ। ਠੀਕ ਆ, ਹੋ ਗਿਆ ਕਲੀਅਰ। ਬਚਿਆ ਕਿਹੜਾ? ਆ ਦਿੱਲੀ ਬਚਿਆ। ਦਿੱਲੀ ਵਿੱਚ ਇੱਥੇ ਆ ਹਰਿਆਣਾ ਦੇ ਕੋਲ, ਤਾਂ ਹੀ ਦਿੱਲੀ ਨੂੰ ਦਿੱਲੀ ਵੀ ਕਹਿ ਦਿੰਦੇ ਨੇ। ਤਾਂ ਜਿਹੜਾ ਇੱਥੇ ਦਿੱਲੀ ਜਾ ਹੁੰਦਾ ਨਾ, ਆਹ ਜਗ੍ਹਾ ਤੇ ਆਹ ਸਾਡਾ ਕੀ ਹੈ? ਦਿੱਲੀ। ਕੀ ਹੈ ਸਾਡਾ? ਦਿੱਲੀ। ਬਣਾਵਾਂਗੇ ਇਹਨੂੰ ਬਿੱਲੀ। ਅਗਲਾ ਚੇਨਈ, ਸੌਰੀ ਫਾਰ that, ਠੀਕ ਹੈ, ਵੈਸੇ ਮਜ਼ਾਕ ਮਜ਼ਾਕ 'ਚ ਕਹਿਤਾ ਜਲਦੀ ਜਲਦੀ। ਤਾਂ ਚੇਨਈ ਆਪਾਂ ਦੇਖ ਕੇ ਆਏ ਸੀ ਪਿੱਛੇ, ਇੱਥੇ ਕਿੱਥੇ ਸਾਡਾ ਕੀ ਸੀਗਾ? ਚੇਨਈ ਸੀਗਾ। ਠੀਕ ਹੈ ਜੀ, ਚਲੋ ਅੱਗੇ ਗੱਲ ਕਰਦੇ ਹਾਂ। ਆਹ ਭਾਰਤ ਦਾ ਮੈਪ ਲਾਇਆ ਹੋਇਆ, ਆਹ ਦੇਖੋ ਚੇਨਈ, ਇੱਥੇ ਤੁਸੀਂ ਦੇਖਣਾ ਵੀ ਹੋਵੇ, ਤਾਮਿਲਨਾਡੂ ਦੀ ਰਾਜਧਾਨੀ ਹੈ ਚੇਨਈ। ਤੇ ਇਹ ਇੱਧਰ ਦੇਖੋ, ਦਿਖ ਰਿਹਾ ਜਿਹੜਾ ਮੈਂ ਗੋਲਾ ਜਿਹਾ ਕਰ ਰਿਹਾ ਚੇਨਈ, ਆਹ ਚੇਨਈ ਆ ਗਿਆ। ਮੁੰਬਈ ਭਰਨਾ ਸੀ, ਇੱਧਰ ਦੇਖੋ ਆ ਗਿਆ ਸਾਡਾ ਕਿਹੜਾ? ਮੁੰਬਈ। ਠੀਕ ਹੈ ਜੀ, ਆਹ ਦਿੱਲੀ ਮੈਂ ਤੁਹਾਨੂੰ ਦਿਖਾਤਾ ਸੀਗਾ, ਆ ਰਿਹਾ। ਠੀਕ ਹੈ ਜੀ, ਸੈਂਟਰ ਦੇ ਵਿੱਚ ਦਿਲ ਦੇ ਵਿੱਚ ਆ ਕੀ ਆ ਗਿਆ? ਦਿੱਲੀ ਆ ਗਿਆ। ਇਹ ਵੈਸੇ ਰਸਤਾ ਸੀਗਾ। ਹੁਣ ਇਹ ਕੁਝ ਐਕਸਟਰਾ ਪੁਆਇੰਟ ਪਾਏ ਹੋਏ ਨੇ, ਉਹ ਦੇਖ ਲੈਣਾ। ਸੂਤੀ ਕੱਪੜੇ ਦਾ ਜਿਹੜਾ ਉਦਯੋਗ ਸੀਗਾ, ਸੂਤੀ ਕੱਪੜੇ ਦਾ ਪਹਿਲਾ ਉਦਯੋਗ ਕਿੱਥੇ ਸਟਾਰਟ ਹੋਇਆ? ਮੁੰਬਈ ਦੇ ਵਿੱਚ। ਪਟਸਨ ਦਾ ਜਿਹੜਾ ਉਦਯੋਗ ਸੀਗਾ, ਪਟਸਨ ਦਾ ਉਦਯੋਗ ਕਿੱਥੇ ਸੀਗਾ? ਪੱਛਮ ਬੰਗਾਲ, ਪੱਛਮ ਬੰਗਾਲ ਦੇ ਅੰਦਰ ਕਿਹੜੀ ਜਗ੍ਹਾ ਤੇ? ਸੈਰਾਮਪੁਰ, ਸੈਰਾਮਪੁਰ ਦੇ ਅੰਦਰ। ਤੇ ਕੋਲੇ ਦੀ ਖਾਣ ਵੀ ਕਿੱਥੇ ਸੀਗੀ? ਰਾਣੀਗੰਜ, ਪੱਛਮ ਬੰਗਾਲ ਦੇ ਅੰਦਰ। ਨੀਲ ਉਦਯੋਗ ਸਭ ਤੋਂ ਪਹਿਲਾਂ ਸਭ ਨੂੰ ਪਤਾ ਕਿੱਥੇ ਸੀਗਾ? ਬਿਹਾਰ ਦੇ ਅੰਦਰ। ਚਾਹ ਦਾ ਪਹਿਲਾ ਬਾਗ ਕਿੱਥੇ ਲੱਗਿਆ ਸੀ? ਅਸਾਮ ਦੇ ਅੰਦਰ। ਤੇ ਕੌਫੀ ਦਾ ਬਾਗ ਕਿੱਥੇ ਸੀਗਾ? ਕਰਨਾਟਕ, ਕੁਰਗ ਦੇ ਅੰਦਰ। ਨੈਕਸਟ ਆ ਜਾਓ। ਹੁਣ ਇਹ ਇਹ ਬੜਾ ਇੰਪੋਰਟੈਂਟ ਹੈ, ਜਿਹੜੇ ਆਹ ਵਿਦਰੋਹ ਹੋਏ ਸੀਗੇ ਅਠਾਰਾਂ ਸੌ ਸਤਵੰਜਾ ਦੇ, ਕਿੱਥੇ ਕਿੱਥੇ ਹੋਏ ਸੀਗੇ ਬੱਚੇ? ਮੇਨਲੀ ਪਹਿਲਾਂ ਸਟਾਰਟ ਹੋਇਆ ਸੀਗਾ ਵੈਸਟ ਬੰਗਾਲ, ਬੈਰਾਕਪੁਰ ਦੇ ਅੰਦਰ। ਕਿੱਥੇ ਸਟਾਰਟ ਹੋਇਆ ਸੀ? ਬੈਰਾਕਪੁਰ ਦੇ ਅੰਦਰ। ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਇਹ ਯੂਪੀ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੇ ਹੋਇਆ, ਜਿਵੇਂ ਇਲਾਹਾਬਾਦ, ਲਖਨਊ, ਝਾਂਸੀ, ਕਾਨਪੁਰ, ਬਰੇਲੀ, ਮੇਰਠ ਤੇ ਬਾਅਦ ਚੋਂ ਕਿੱਥੇ? ਦਿੱਲੀ ਦੇ ਅੰਦਰ। ਇਹ ਸਾਰੇ ਯਾਦ ਰੱਖਣੇ ਆ, ਸੌਖੇ ਹੀ ਨੇ, ਯਾਦ ਹੋ ਗਏ ਹੋਣੇ। ਤੇ ਇੱਥੇ ਸਾਡਾ ਜਿਹੜੀ ਚੀਜ਼ ਸੀਗੀ ਮੈਪਾਂ ਵਾਲੀ ਪੰਜਾਬੀ ਦੇ ਵਿੱਚ ਕਵਰ ਹੋ ਗਈ। ਬਾਕੀ ਹੋਰ ਜੇ ਡਿਟੇਲ ਚਾਹੀਦੀ ਹੋਗੀ ਤਾਂ ਇੰਗਲਿਸ਼ ਵਾਲੀ ਵੀਡੀਓ ਦੇਖ ਲਓ, ਤੁਹਾਡਾ ਕਲੀਅਰ ਹੋ ਜੂ। ਹੁਣ ਆਪਾਂ ਦੋ ਚਾਰ ਕੁਐਸਚਨ ਡਿਸਕਸ ਕਰਦੇ ਹਾਂ, ਆਜੋ। ਹਾਂਜੀ ਬੱਚੇ, ਅੱਗੇ ਗੱਲ ਕਰਨੀ ਹੈ। ਦੇਖੀਏ ਪਹਿਲਾਂ ਵੀਡੀਓ ਦੇ ਵਿੱਚ ਕੀ ਆ ਰਿਹਾ। ਇਹ ਤਾਂ ਹੋਰ ਹੀ ਪਾਸੇ ਆਈ ਜਾਂਦਾ, ਇੱਕ ਮਿੰਟ ਵੇਟ ਕਰਨਾ।
ਹਾਂਜੀ ਬੱਚੇ, ਚਲੋ ਆਪਾਂ ਨਾ ਬਾਰਾਂ ਕੁਐਸਚਨ ਤੱਕ ਆਲਰੇਡੀ ਡਿਸਕਸ ਕਰ ਸਕਦੇ, ਲੌਂਗ ਵਾਲੇ ਕੁਐਸਚਨ ਫਟਾਫਟ ਬਿਆਲੀ ਤੱਕ ਕੁਐਸਚਨ ਨੇ, ਅੱਗੇ ਸਟਾਰਟ ਕਰਦੇ ਹਾਂ। ਆ ਜਿਹੜੀ ਵੀ ਵੀਡੀਓ ਹੋਊਗੀ ਨਾ ਆ ਕੁਐਸਚਨ ਆਨਸਰ ਵਾਲੀ, ਇਹਦੀ ਪੀਡੀਐਫ ਤੁਸੀਂ ਮੇਰੇ telegram ਲਿੰਕ ਦੇ ਵਿੱਚ ਲੈ ਸਕਦੇ ਹੋ, ਠੀਕ ਹੈ। telegram ਲਿੰਕ ਹੈਗਾ ਰਮਨ ਸੇਠੀ, ਤੇ ਮੈਂ ਇਹਦਾ ਲਿੰਕ ਦਾ ਡਿਸਕ੍ਰਿਪਸ਼ਨ ਦਊਂਗਾ, ਉਹਦੇ ਵਿੱਚ ਡਿਸਕ੍ਰਿਪਸ਼ਨ ਦੇ ਅੰਦਰ ਇਹਦਾ ਲਿੰਕ ਦੇ ਦੂੰਗਾ, ਉੱਥੋਂ ਚੱਕ ਲਿਓ, ਠੀਕ ਹੈ। ਜਿੱਥੇ ਅਬਾਊਟ ਲਿਖਿਆ ਹੁੰਦਾ ਨਾ, ਉੱਥੇ ਵੀ ਤੁਹਾਨੂੰ ਮੇਰਾ telegram ਦਾ ਲਿੰਕ ਮਿਲ ਜੂਗਾ, ਮੇਰੇ telegram ਲਿੰਕ ਤੋਂ ਜਾ ਕੇ ਚੱਕ ਲਿਓ। ਸੋਕੇ ਤੋਂ ਬਚਣ ਲਈ ਕਿਹੜੇ ਕਿਹੜੇ ਕਦਮ ਉਠਾਉਣੇ ਚਾਹੀਦੇ ਹਨ? ਸੋਕੇ ਤੋਂ ਬਚਣ ਲਈ ਪਾਣੀ ਨੂੰ ਸ਼ੁਰੂ ਤੋਂ ਹੀ ਸੰਭਾਲ ਕੇ ਰੱਖਣਾ ਚਾਹੀਦਾ ਬੱਚੇ, ਠੀਕ ਹੈ। ਤੇ ਸੋਕਾਗ੍ਰਸਤ ਇਲਾਕਿਆਂ ਵਿੱਚ ਘੱਟ ਪਾਣੀ ਖਪਤ ਵਾਲੇ ਫਸਲਾਂ, ਮੱਕੀ, ਬਾਜਰਾ, ਇਹੋ ਜਿਹੀ ਦਾਲਾਂ ਬੀਜਣੀ ਚਾਹੀਦੀਆਂ ਜਿਹੜੀ ਪਾਣੀ ਦੀ ਘੱਟ ਖਪਤ ਕਰਨ। ਡੈਮਾਂ ਦੇ ਤਲਾਬਾਂ ਦੇ ਵਿੱਚ ਪਾਣੀ ਨੂੰ ਰੋਕ ਕੇ ਰੱਖਣਾ ਚਾਹੀਦਾ, ਮੁਸੀਬਤ ਆਣੇ ਉੱਥੋਂ ਪਾਣੀ ਵਰਤ ਸਕੀਏ। ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਨੇ, ਜਿੰਨੇ ਜ਼ਿਆਦਾ ਦਰਖਤ ਲਗਾਓਗੇ ਉਨੀ ਜ਼ਿਆਦਾ ਵਰਖਾ ਹੋਊਗੀ, ਠੀਕ ਹੈ ਜੀ। ਅਗਲਾ ਹੈ, ਕਿਹੜੇ ਉਪਾਅ ਸਾਨੂੰ ਮਹਾਮਾਰੀ ਵਰਗੀ ਆਫਤਾਂ ਤੋਂ ਬਚਾਉਂਦੇ ਹਨ? ਤਾਂ ਬੱਚੇ ਸ਼ੁੱਧ ਹਵਾ, ਸਾਫ਼ ਪਾਣੀ, ਸਾਫ਼ ਸੁਥਰਾ ਆਲਾ ਦੁਆਲਾ ਸਾਨੂੰ ਬਿਮਾਰੀਆਂ ਤੋਂ ਬਚਾਉਂਦੇ ਹਨ, ਠੀਕ ਹੈ। ਸ਼ਹਿਰਾਂ ਦੁਆਲਾ ਗੰਦੀਆਂ ਬਸਤੀਆਂ ਦੇ ਵਿਕਾਸ ਨੂੰ ਰੋਕਣਾ ਚਾਹੀਦਾ ਹੈ, ਜਿਹੜੇ ਸ਼ਹਿਰ ਦੇ ਆਸੇ-ਪਾਸੇ ਜਿਹੜੀ ਗੰਦੀਆਂ ਬਸਤੀਆਂ ਹੁੰਦੀਆਂ ਨੇ ਉਹਨੂੰ ਰੋਕਣਾ ਚਾਹੀਦਾ ਹੈ। ਪਿੰਡਾਂ ਸਕੂਲਾਂ ਵਿੱਚ ਬਿਮਾਰੀ ਦੀ ਜਾਂਚ ਟਾਈਮ ਟਾਈਮ 'ਤੇ ਕਰਨੀ ਚਾਹੀਦੀ ਹੈ। ਮਹਾਮਾਰੀ ਫੈਲਣ ਦੀ ਸ਼ੁਰੂ ਵਿੱਚ ਡਾਕਟਰ ਦੀਆਂ ਟੀਮਾਂ ਹਸਪਤਾਲ ਵਿੱਚ ਪ੍ਰਬੰਧ ਹੋਣਾ ਚਾਹੀਦਾ, ਠੀਕ ਹੈ ਜੀ। ਅਗਲਾ ਜੋ ਰੈਗੂਲੇਟਿੰਗ ਐਕਟ ਤੋਂ ਕੀ ਭਾਵ ਹੈ ਬੱਚੇ? ਰੈਗੂਲੇਟਿੰਗ ਐਕਟ ਜਿਹੜਾ ਆਇਆ ਸੀਗਾ ਕਿੰਨੇ 'ਚ ਆਇਆ ਸੀਗਾ? ਸਤਾਰਾਂ ਸੌ ਤਿਹੱਤਰ ਦੇ ਵਿੱਚ ਆਇਆ ਸੀਗਾ, ਠੀਕ ਹੈ ਜੀ। ਤੇ ਇਸ ਐਕਟ ਅਨੁਸਾਰ ਬੰਗਾਲ ਗਵਰਨਰ ਜਨਰਲ, ਇਹ ਐਕਟ ਦੇ ਵਿੱਚ ਬੰਗਾਲ ਦੇ ਵਿੱਚ ਗਵਰਨਰ ਜਨਰਲ ਦੀ ਨਿਯੁਕਤੀ ਕੀਤੀ ਗਈ ਤੇ ਚਾਰ ਮੈਂਬਰਾਂ ਦਾ ਹੋਰ ਕੌਂਸਲ ਬਣਾਇਆ ਗਿਆ, ਠੀਕ ਹੈ। ਇਸ ਸ਼ਾਸਨ ਪ੍ਰਬੰਧ ਸਾਰੇ ਮਸਲਿਆਂ ਦੇ ਫੈਸਲੇ ਦਾ ਅਧਿਕਾਰ ਸੀ, ਇਹੀ ਜਿਹੜੇ ਬੰਦੇ ਸੀਗੇ ਫੈਸਲੇ ਦਾ ਅਧਿਕਾਰ ਕਰਦੇ ਸੀ। ਇੱਕ ਚੀਜ਼ ਹੋਰ ਸੀਗੀ, ਇਹ ਵੀ ਮੈਂ ਇੱਥੇ ਹੁਣੇ ਦੱਸ ਦਿੰਦਾ, ਬਾਈ ਕਿਸੇ ਨੇ ਕਿਹਾ ਸੀ ਆ ਬਲੂ ਪੈਨ ਦੀਂਹਦਾ ਨਹੀਂ ਹੈਗਾ, ਪੈਨ ਨੂੰ ਮਾੜਾ ਬਦਲ ਦਈਏ, ਲਾਲ ਪੀਲਾ ਕਰ ਦਈਏ, ਚਲੋ ਲਾਲ ਕਰ ਦਿੰਦੇ ਹਾਂ, ਠੀਕ ਆ। ਕੀ ਚੱਕਰ ਸੀਗਾ, ਜਿਹੜਾ ਰੈਗੂਲੇਟਿੰਗ ਐਕਟ ਸੀਗਾ ਸਤਾਰਾਂ ਸੌ ਤਿਹੱਤਰ, ਇਹਦੇ ਤਹਿਤ ਹੀ ਸਾਡੀ ਸੁਪਰੀਮ ਕੋਰਟ ਬਣੀ ਸੀ। ਸੁਪਰੀਮ ਕੋਰਟ ਵੀ ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਦੇ ਵਿੱਚ ਬਣੀ ਸੀ ਤੇ ਉਸ ਟਾਈਮ ਗਵਰਨਰ ਜਨਰਲ ਕਿਹੜਾ ਸੀਗਾ? ਵਾਰਨ ਹਾਸਟਿੰਗ ਸੀਗਾ। ਕਿਹੜਾ ਸੀਗਾ? ਵਾਰਨ ਹਾਸਟਿੰਗ ਸੀਗਾ, ਠੀਕ ਹੈ ਜੀ। ਇੰਨੀ ਗੱਲ ਹੋ ਗਈ, ਓਕੇ। ਚਲੋ ਜੀ ਅੱਗੇ ਗੱਲ ਕਰਦੇ ਹਾਂ। ਪਿਟਸਨ ਪਿਟ ਇੰਡੀਆ ਐਕਟ ਤੋਂ ਕੀ ਭਾਵ ਹੈ ਬੱਚੇ? ਪਿਟ ਇੰਡੀਆ ਐਕਟ ਕਦੋਂ ਆਇਆ ਸੀ? ਸਤਾਰਾਂ ਸੌ ਚੌਂਹਠ ਦੇ ਵਿੱਚ ਆਇਆ ਸੀਗਾ, ਜਿਹਦੇ ਵਿੱਚ ਸਿਵਲ ਸੈਨਿਕ ਆਰਥਿਕ ਕੰਮਾਂ ਉੱਤੇ ਕਾਬੂ ਪਾਉਣ ਲਈ ਇੰਗਲੈਂਡ ਬੋਰਡ ਨੇ ਸਥਾਪਿਤ ਕੀਤਾ ਸੀਗਾ, ਠੀਕ ਹੈ। ਕਿੰਨੇ ਮੈਂਬਰ ਸੀਗੇ? ਛੇ ਮੈਂਬਰ ਸੀਗੇ। ਗਵਰਨਰ ਜਨਰਲ ਦੀ ਕੌਂਸਲ ਮੈਂਬਰ ਦੀ ਗਿਣਤੀ, ਜਿਹੜੇ ਪਹਿਲਾਂ ਮੈਂਬਰ ਚਾਰ ਸੀਗੇ ਉਹਦੀ ਕੌਂਸਲ ਦੀ ਗਿਣਤੀ ਘਟਾ ਕੇ ਹੁਣ ਕਿੰਨੀ ਕਰਤੀ? ਤਿੰਨ ਕਰਤੀ। ਤੇ ਬੰਬਈ ਦੇ ਮਦਰਾਸ ਗਵਰਨਰ ਨੂੰ ਪੂਰੀ ਤਰ੍ਹਾਂ ਗਵਰਨਰ ਜਨਰਲ ਦਾ ਅਧੀਨ ਹੋ ਗਏ। ਅਗਲਾ, ਅਠਾਰਾਂ ਸੌ ਅਠਵੰਜਾ ਤੋਂ ਬਾਅਦ ਸੈਨਾ ਵਿੱਚ ਕਿਹੜੀਆਂ ਤਬਦੀਲੀਆਂ ਹੋਈਆਂ? ਬੱਚੇ ਅਠਾਰਾਂ ਸੌ ਸਤਵੰਜਾ ਦੇ ਵਿੱਚ ਜਦੋਂ ਵਿਦਰੋਹ ਹੋਇਆ ਤੇ ਬ੍ਰਿਟਿਸ਼ਰ ਨੇ ਸਾਰਿਆਂ ਨੂੰ ਠੱਲ ਪਾ ਲਈ ਸੀਗੀ, ਉਸ ਤੋਂ ਬਾਅਦ ਉਹਨਾਂ ਨੇ ਤਬਦੀਲੀ ਕੀਤੀ। ਪਹਿਲੀ ਕੀ ਕੀਤੀ? ਹੁਣ ਅੰਗਰੇਜ਼ੀ ਸੈਨਿਕਾਂ ਦੀ ਉਹਨਾਂ ਨੇ ਗਿਣਤੀ ਵਧਾਤੀ, ਭਾਰਤੀ ਸੈਨਿਕਾਂ ਦੀ ਘਟਾਤੀ। ਤੋਪਖਾਨੇ ਵਿੱਚ ਸਿਰਫ ਅੰਗਰੇਜ਼ੀ ਹੁੰਦੇ ਸੀ, ਯਾਨੀ ਜਿਹਨਾਂ ਹਥਿਆਰ ਦਾ ਕੰਟਰੋਲ ਸੀ ਸਿਰਫ ਅੰਗਰੇਜ਼ਾਂ ਦੇ ਲੋਕਾਂ ਕੋਲ ਸੀ। ਯੂਪੀ ਦੇ ਬ੍ਰਾਹਮਣਾਂ ਨੂੰ ਹਟਾ ਦਿੱਤਾ ਗਿਆ ਫੌਜ ਦੇ ਵਿੱਚੋਂ ਤੇ ਸਿੱਖਾਂ ਤੇ ਗੋਰਖਿਆਂ ਨੂੰ ਸੈਨਾ ਵਿੱਚ ਭਰਤੀ ਕਰਨ ਲੱਗ ਗਏ, ਠੀਕ ਹੈ ਜੀ। ਤੇ ਭਾਰਤੀ ਯੂਰਪ ਸੈਨਿਕਾਂ ਗਿਣਤੀ ਦੋ ਇੱਕ ਦੋ ਅਨੁਪਾਤ ਇੱਕ ਕਰਨ ਲੱਗ ਗਏ, ਯੂਰਪ ਦੇ ਦੋ ਬੰਦੇ ਤੇ ਉੱਥੇ ਇੱਕ ਇੰਡੀਆ ਦਾ ਹੋਊਗਾ, ਠੀਕ ਹੈ ਜੀ। ਧਰਮ ਅਤੇ ਜਾਤ ਆਧਾਰ ਤੇ ਸੈਨਿਕਾਂ ਦੀ ਟੁਕੜੀ ਸਥਾਪਿਤ ਕੀਤੀ, ਮਤਲਬ ਧਰਮ ਤੇ ਜਾਤ ਦੇ ਆਧਾਰ ਤੇ ਅਲੱਗ-ਅਲੱਗ ਸ਼੍ਰੇਣੀਆਂ ਬਣਾ ਲਈਆਂ। ਅਗਲਾ ਆ ਜਾਓ, ਨਿਆਂ ਵਿਵਸਥਾ ਤੇ ਨੋਟ ਲਿਖੋ।
ਲਿਖ ਦਿੰਦੇ ਹਾਂ। ਵਾਰਨ ਹਾਸਟਿੰਗ ਨੇ ਜ਼ਿਲ੍ਹਿਆਂ ਵਿੱਚ ਦੀਵਾਨੀ ਅਦਾਲਤਾਂ ਅਤੇ ਸਦਰ। ਵਾਰਨ ਹਾਸਟਿੰਗ ਆ ਗਿਆ ਨਾ, ਸੁਪਰੀਮ ਕੋਰਟ ਵੀ ਇਹੀ ਇਹੀ ਹੈ ਬੰਦਾ ਵਾਰਨ ਹਾਸਟਿੰਗ। ਤੇ ਦੀਵਾਨੀ ਅਦਾਲਤਾਂ ਤੇ ਸਦਰ ਇਮਾਰਤਾਂ ਅਦਾਲਤਾਂ ਸਥਾਪਿਤ ਕੀਤੀਆਂ। ਕਲਕੱਤਾ ਸਰਵਉੱਚ ਅਦਾਲਤ ਸਥਾਪਨਾ ਕੀਤੀ। ਕਲਕੱਤਾ ਦੇ ਵਿੱਚ ਕਿਹੜੀ ਸਭ ਤੋਂ ਉੱਚੀ ਅਦਾਲਤ? ਕਿਹੜੀ ਅਦਾਲਤ? ਸੁਪਰੀਮ ਕੋਰਟ ਸਥਾਪਿਤ ਕੀਤੀ। ਇਸ ਦੇ ਜੱਜ ਦੇ ਮਾਰਗਦਰਸ਼ਨ ਲਈ ਲਾਰਡ ਕਾਰਨਵਾਲਿਸ ਨੇ ਕਾਰਨਵਾਲਿਸ ਕੋਡ ਨਾਮ ਦੀ ਪੁਸਤਕ ਲਿਖੀ। ਕਿਵੇਂ ਕੰਮ ਕਰਨਾ, ਕਾਰਨਵਾਲਿਸ ਨੇ ਇੱਕ ਬੁੱਕ ਲਿਖੀ ਸੀ। ਅਗਲਾ ਆ ਜਾਓ, ਪੱਛਮ ਸਿੱਖਿਆ ਪ੍ਰਣਾਲੀ ਕੀ ਹੈ? ਪੱਛਮੀ ਸਿੱਖਿਆ ਪ੍ਰਣਾਲੀ ਭਾਰਤੀ ਕਲਰਕ ਸੱਭਿਆਚਾਰ ਉਤਪੰਨ ਹੋਇਆ ਹੈ। ਪੱਛਮੀ ਸਿੱਖਿਆ ਮਹਿੰਗੇ ਹੋਣ ਕਰਕੇ ਜ਼ਿਆਦਾਤਰ ਲੋਕ ਅਨਪੜ੍ਹ ਰਹਿ ਗਏ, ਉਹਦੇ ਕਰਕੇ ਜ਼ਿਆਦਾਤਰ ਲੋਕ ਕੀ ਹੋ ਗਏ? ਅਨਪੜ੍ਹ ਹੀ ਰਹਿ ਗਏ। ਭਾਰਤੀ ਭਾਸ਼ਾਵਾਂ ਵਿਸ਼ੇਸ਼ ਵਿਕਾਸ ਨਹੀਂ ਹੋਇਆ ਭਾਰਤੀ ਭਾਸ਼ਾਵਾਂ ਦਾ। ਪੱਛਮੀ ਸਿੱਖਿਆ ਭਾਰਤ ਪ੍ਰਚਲਿਤ ਅੰਧ ਵਿਸ਼ਵਾਸਾਂ ਨੂੰ ਖਤਮ ਕੀਤਾ ਜਾ ਸਕਿਆ। ਠੀਕ ਹੈ ਜੀ। ਪੱਛਮੀ ਸਿੱਖਿਆ ਹੀ ਭਾਰਤ ਦੇ ਦੂਜੇ ਦੇਸ਼ ਦੇ ਇਤਿਹਾਸ ਪੜ੍ਹਨ ਵਿੱਚ ਭਾਰਤ ਨੂੰ ਆਜ਼ਾਦ ਕਰਵਾਉਣ ਲਈ ਸਹਾਇਤਾ ਰਹੀ। ਜਿਵੇਂ ਪੱਛਮੀ ਦੇਸ਼ਾਂ ਦਾ ਇਤਿਹਾਸ ਪੜ੍ਹਿਆ ਤਾਂ ਪਤਾ ਲੱਗਿਆ ਕਿ ਕਿਵੇਂ ਆਜ਼ਾਦੀ ਲਈ ਸਕਦੀ ਹੈ, ਕਿੱਦਾਂ ਅੰਗਰੇਜ਼ਾਂ ਦੇ ਵਿਰੁੱਧ ਆਪਾਂ ਆਵਾਜ਼ ਉਠਾ ਸਕਦੇ ਹਾਂ, ਤਾਂ ਉਹੀ ਕਰਕੇ ਆਪਾਂ ਫਿਰ ਆਜ਼ਾਦੀ ਲਈ ਹੈ। ਆਧੁਨਿਕ ਸਿੱਖਿਆ ਪ੍ਰਣਾਲੀ ਵਿੱਚ ਹੇਠ ਲਿਖੀਆਂ ਵਿਦਵਾਨਾਂ ਦਾ ਯੋਗਦਾਨ। ਇੱਕ ਮਿੰਟ ਦੇਖ ਲਈਏ ਵੀਡੀਓ ਚੱਲਦੀ ਵੀ ਪਈ ਹੈ ਕਿ ਨਹੀਂ। ਕਿੱਥੇ ਗਏ, ਕਿੱਥੇ ਸੀਗੇ? ਠੀਕ ਹੈ ਜੀ, ਹਾਂ ਹਾਂ ਠੀਕ ਹੈ, ਚੱਲ ਰਹੀ ਹੈ, ਓਕੇ ਰਿਪੋਰਟ ਹੈ, ਕੰਮ ਹੋ ਰਿਹਾ ਸੈੱਟ ਜਾਣਾ। ਚਲੋ, ਆਧੁਨਿਕ ਵਿੱਦਿਆ ਪ੍ਰਣਾਲੀ ਵਿੱਚ ਹੇਠ ਲਿਖੀਆਂ ਵਿਦਵਾਨਾਂ ਦੇ ਯੋਗਦਾਨ। ਸਿੱਖਿਆ ਪ੍ਰਣਾਲੀ 'ਚ ਇਹਨਾਂ ਨੇ ਕੀ ਯੋਗਦਾਨ ਪਾਇਆ? ਰਾਜਾ ਰਾਮ ਮੋਹਨ ਰਾਏ, ਬ੍ਰਹਮੋ ਸਮਾਜ ਦੀ ਸਥਾਪਨਾ ਕੀਤੀ ਇਹਨਾਂ ਨੇ, ਠੀਕ ਹੈ। ਪੱਛਮੀ ਸਿੱਖਿਆ ਦੇ ਹੱਕ ਦੇਣ ਦੀ ਗੱਲ ਕੀਤੀ। ਉਹਨਾਂ ਨੇ ਦੋ ਸਮਾਚਾਰ ਸਟਾਰਟ ਕੀਤੇ, ਕਿਹੜਾ? ਵਿਆਕਰਣ, ਭੂਗੋਲ ਕੱਢੇ, ਵਿਆਕਰਣ ਵਾਸਤੇ, ਭੂਗੋਲ ਵਾਸਤੇ, ਬੀਜ ਗਣਿਤ ਵਾਸਤੇ ਵਿਸ਼ਿਆਂ ਦੇ ਬੰਗਾਲੀ ਭਾਸ਼ਾ ਵਿੱਚ ਪੁਸਤਕਾਂ ਲਿਖੀਆਂ, ਠੀਕ ਆ। ਆਪਣੇ ਖਰਚੇ ਉੱਤੇ ਕਲਕੱਤਾ ਵਿੱਚ ਅੰਗਰੇਜ਼ੀ ਸਕੂਲ ਵੇਦਾਂਤਾ ਕਾਲਜ ਸਥਾਪਿਤ ਕੀਤਾ। ਸਵਾਮੀ ਦਇਆਨੰਦ ਸਰਸਵਤੀ, ਇਹਨਾਂ ਨੇ ਸੰਸਕ੍ਰਿਤ ਵੈਦਿਕ ਦੇ ਨਾਲ ਨਾਲ ਪੱਛਮੀ ਸਿੱਖਿਆ ਦੇਣ ਦੇ ਹੱਕ ਵਿੱਚ ਸੀਗੇ, ਮਤਲਬ ਇਹਦੇ ਨਾਲ ਪੱਛਮੀ ਸਿੱਖਿਆ ਵੀ ਹੋਵੇ। ਪੰਜਾਬ ਅਤੇ ਉੱਤਰ ਭਾਰਤ ਵਿੱਚ ਸਾਰੇ ਸਕੂਲ, ਕਾਲਜ, ਗੁਰੂਕੁਲਾਂ ਦੀ ਸਥਾਪਨਾ ਇਹਨਾਂ ਨੇ ਕੀਤੀ। ਅਠਾਰਾਂ ਸੌ ਛਿਆਸੀ ਵਿੱਚ ਦਇਆਨੰਦ ਸਰਸਵਤੀ ਦੀ ਡੈਥ ਹੋ ਜਾਂਦੀ ਹੈ। ਡੈਥ ਦੇ ਮਗਰੋਂ ਇਹਨਾਂ ਦੀ ਯਾਦ ਵਿੱਚ ਲਾਹੌਰ ਦੇ ਵਿੱਚ ਇੱਕ ਸਕੂਲ ਬਣਾਇਆ ਜਾਂਦਾ ਹੈ, ਕਿਹੜਾ? ਦਇਆਨੰਦ ਐਂਗਲੋ ਸਕੂਲ ਬਣਾਇਆ ਗਿਆ। ਸਵਾਮੀ ਵਿਵੇਕਾਨੰਦ, ਇਹ ਰਾਮਕ੍ਰਿਸ਼ਨ ਜੀ ਨੇ ਰਾਮਾ ਕ੍ਰਿਸ਼ਨ ਮਿਸ਼ਨ ਦੀ ਸਥਾਪਨਾ ਕੀਤੀ। ਕਿਹੜੇ ਮਿਸ਼ਨ ਦੀ? ਰਾਮਾ ਕ੍ਰਿਸ਼ਨ ਦੀ। ਇਸ ਮਿਸ਼ਨ ਨੇ ਸਮਾਜ ਦੀ ਸੁਧਾਰ ਲਈ ਅਨੇਕਾਂ ਸਕੂਲ, ਕਾਲਜ, ਲਾਇਬ੍ਰੇਰੀ ਬਣਾਏ। ਈਸ਼ਵਰ ਚੰਦ ਵਿਦਿਆਸਾਗਰ, ਇਹਨਾਂ ਨੇ ਬੰਗਾਲੀ ਭਾਸ਼ਾ ਵਿੱਚ ਪ੍ਰਾਇਮਰੀ ਵਰਨ ਪਰਿਚੈ ਨਾਂ ਦੀ ਪੁਸਤਕ ਲਿਖੀ। ਭਾਸ਼ਾ ਸਿੱਖਣ ਆਸਾਨ ਬਣਾਇਆ। ਭਾਸ਼ਾ ਨੂੰ ਸਿੱਖਣਾ ਕੀ ਕੀਤਾ ਇਹਨਾਂ ਨੇ? ਆਸਾਨ ਬਣਾਇਆ ਤੇ ਕੁੜੀਆਂ ਵਾਸਤੇ ਵਿੱਦਿਆ ਦੇ ਖੇਤਰ ਖੋਲ੍ਹੇ। ਅਗਲਾ, ਜੋਤੀਬਾ ਫੂਲੇ ਨੇ ਨਵੀਂ ਜਾਤੀ ਦੇ ਲੋਕਾਂ ਨੂੰ ਸੁਧਾਰਨ ਲਈ ਕਿਹੜੇ ਕਾਰਜ ਕੀਤੇ? ਜੋਤੀਬਾ ਫੂਲੇ ਨੇ ਨੀਵੀਆਂ ਜਾਤੀਆਂ ਨੂੰ ਸੁਧਾਰਨ ਲਈ ਨੀਵੀਂ ਜਾਤੀਆਂ ਦੀਆਂ ਲੜਕੀਆਂ ਦੀ ਪੜ੍ਹਾਈ ਪੂਨੇ ਦੇ ਤਿੰਨ ਸਕੂਲ ਵਿੱਚ ਖੋਲ੍ਹੇ, ਠੀਕ ਹੈ ਜੀ। ਮਤਲਬ ਜੋਤੀਬਾ ਫੂਲੇ ਨੇ ਜਿਹੜੀ ਨੀਵੀਂ ਜਾਤੀ ਦੀ ਲੜਕੀਆਂ ਸੀਗੀਆਂ, ਉਹਨਾਂ ਦੀ ਪੜ੍ਹਾਈ ਵਾਸਤੇ ਪੂਨੇ ਵਿੱਚ ਤਿੰਨ ਸਕੂਲ ਖੋਲ੍ਹੇ, ਠੀਕ ਹੈ ਜੀ। ਭਾਸ਼ਣ ਆਪਣੇ ਭਾਸ਼ਣ ਪ੍ਰਕਾਸ਼ਿਤ ਦੋ ਪੁਸਤਕਾਂ ਦੁਆਰਾ ਬ੍ਰਾਹਮਣ ਅਤੇ ਪ੍ਰੋਹਿਤ ਵੱਲੋਂ ਇਸ ਤਰ੍ਹਾਂ ਦੀ ਰੀਤੀ ਰਿਵਾਜਾਂ ਦੁਆਰਾ ਨੀਵੀਂ ਜਾਤੀਆਂ ਦੇ ਲੋਕਾਂ ਤੇ ਹੋ ਰਹੇ ਆਰਥਿਕ ਸ਼ੋਸ਼ਣ ਦੀ ਨਿੰਦਾ ਕੀਤੀ। ਆਪਣੀ ਬੁੱਕ ਲਿਖਦੀ ਹੈ ਜਿੱਥੇ ਜਿਹੜੇ ਬ੍ਰਾਹਮਣ ਲੋਕ ਸੀਗੇ ਨੀਚੀ ਜਾਤੀਆਂ ਦੀ ਨਿੰਦਾ ਕਰਦੇ ਸੀ, ਉਹਦੀ ਨਿਖੇਧੀ ਕਰਦੀ ਹੈ। ਜੋਤੀਬਾ ਫੂਲੇ ਚੌਵੀ ਸਤੰਬਰ ਅਠਾਰਾਂ ਸੌ ਤਿਹੱਤਰ ਨੂੰ ਸੱਤਿਆ ਸ਼ੋਧਕ ਸਮਾਜ ਦੀ ਸਥਾਪਨਾ ਕਰਦੀ ਹੈ।
ਠੀਕ ਹੈ ਜੀ। ਨੀਵੀਂ ਨੀਵੀਂ ਜਾਤ ਤੇ ਗਰੀਬ ਕਿਸਾਨਾਂ ਤੇ ਕਾਸ਼ਤਕਾਰਾਂ ਦੀ ਹਾਲਤ ਸੁਧਾਰਨ ਲਈ ਸਰਕਾਰ ਨੂੰ ਅਪੀਲ ਕਰਦੀ ਹੈ ਕਿ ਉਹਨਾਂ ਤੋਂ ਜਾਇਜ਼ ਕਰ ਲਿਆ ਜਾਵੇ, ਘੱਟ ਕਰ ਲਿਆ ਜਾਵੇ। ਅਗਲਾ ਜੋ, ਸਮਾਜ ਸੁਧਾਰਕ ਨੇ ਜਾਤੀ ਪ੍ਰਥਾ ਨੂੰ ਹੀ ਨਿਸ਼ਾਨਾ ਕਿਉਂ ਬਣਾਇਆ? ਨੀਵੀਂ ਜਾਤੀਆਂ ਨੂੰ ਅਛੂਤ ਸਮਝਿਆ ਜਾਂਦਾ ਸੀ, ਉਹਨਾਂ ਨੂੰ ਮਤਲਬ ਛੂਣਾ ਵੀ ਪਾਪ ਮੰਨਦੇ ਸੀ ਲੋਕਾਂ ਨੂੰ। ਇਹ ਲੋਕਾਂ ਦਾ ਮੇਨਲੀ ਕੰਮ ਕੀ ਹੁੰਦਾ ਸੀਗਾ? ਸਫਾਈ ਕਰਨਾ। ਉਹਨਾਂ ਲੋਕਾਂ ਨੂੰ ਝਾੜੂ ਲਗਾ ਲਗਾ ਕੇ ਸਫਾਈ ਕਰਨਾ, ਜੁੱਤੀਆਂ ਬਣਾਉਣਾ, ਪਸ਼ੂ ਪਾਲਣ, ਪਸ਼ੂਆਂ ਨੂੰ ਚੱਕਣਾ, ਉਹਨਾਂ ਦੀ ਖੱਲ ਉਤਾਰਨਾ, ਚਮੜਾ ਬਣਾਉਣਾ ਆਦਿ ਦੇ ਕੰਮ ਲਈ ਮਜਬੂਰ ਕੀਤਾ ਜਾਂਦਾ ਸੀਗਾ ਕਿ ਜ਼ਬਰਦਸਤੀ ਉਹਨਾਂ ਤੋਂ ਇਹ ਕੰਮ ਕਰਵਾਏ ਜਾਂਦੇ ਸੀਗੇ। ਠੀਕ ਹੈ ਜੀ। ਤੇ ਜਾਤੀਆਂ ਦੁਆਰਾ ਨੀਵੇਂ ਜਾਤੀਆਂ ਦੇ ਲੋਕਾਂ ਉੱਤੇ ਅਤਿਆਚਾਰ ਨੂੰ ਖਤਮ ਕਰਨ ਲਈ ਸਮਾਜਿਕ ਸੁਧਾਰ ਤੇ ਜਾਤੀ ਪ੍ਰਥਾ ਨੂੰ ਨਿਸ਼ਾਨਾ ਬਣਾਇਆ ਗਿਆ। ਅੱਗੇ ਆ ਜਾਓ, ਵੀਰ ਸਲਿੰਗਮ ਨੂੰ ਅਜੋਕੇ ਆਂਧਰਾ ਪ੍ਰਦੇਸ਼ ਦਾ ਪੈਗੰਬਰ ਕਿਉਂ ਕਿਹਾ? ਵੀਰ ਸਲਿੰਗਮ ਸਮਾਜਿਕ ਸੁਧਾਰ ਤੇ ਆਂਧਰਾ ਪੈਗੰਬਰ ਕਿਹਾ ਗਿਆ ਕਿਉਂਕਿ ਉਹਨਾਂ ਨੇ ਇਸਤਰੀਆਂ ਪੁਰਸ਼ਾਂ ਨੂੰ ਬਰਾਬਰ ਅਧਿਕਾਰ ਦੇਣ ਦੀ ਗੱਲ ਕੀਤੀ, ਵਿਧਵਾ ਪੁਨਰ ਵਿਆਹ ਦੀ ਗੱਲ ਕੀਤੀ, ਅੰਤਰਜਾਤੀ ਵਿਆਹ ਦੀ ਗੱਲ ਕੀਤੀ। ਠੀਕ ਹੈ ਜੀ। ਸਮਾਜ ਸੇਵਾ, ਸਮਾਜ ਸੁਧਾਰ ਤੇ ਨੀਵੀਂ ਜਾਤੀ ਦੇ ਲੋਕਾਂ ਨੂੰ ਹਾਲਤ ਸੁਧਾਰਨ ਸੰਬੰਧੀ ਵਿਸ਼ੇਸ਼ ਯੋਗਦਾਨ ਪਾਇਆ। ਠੀਕ ਹੈ, ਇਹਨਾਂ ਨੇ ਬਹੁਤ ਯੋਗਦਾਨ ਕੀਤਾ ਸੀਗਾ। ਅੱਗੇ ਆ ਜਾਓ। ਅੱਗੇ ਦਿੱਤਾ ਹੋਇਆ, ਮਹਾਤਮਾ ਗਾਂਧੀ ਜੀ ਦੁਆਰਾ ਨੀਵੀਂ ਜਾਤੀ ਦੇ ਲੋਕਾਂ ਦੇ ਹਾਲਤ ਸੁਧਾਰ ਲਈ ਕਿਹੜੇ ਕਾਰਜ ਦਾ ਕੰਮ ਕੀਤਾ ਗਿਆ? ਮਹਾਤਮਾ ਗਾਂਧੀ ਨੇ ਨੀਵੀਂ ਜਾਤੀਆਂ ਨੂੰ ਹਰੀਜਨ ਕਹਿ ਕੇ ਪਹਿਲਾਂ ਸੱਦਿਆ ਸੀ। ਉੱਨੀ ਸੌ ਵੀਹ ਵਿੱਚ ਨਾਗਪੁਰ ਜਾਂਦੇ ਨੇ। ਉੱਨੀ ਸੌ ਵੀਹ ਵਿੱਚ, ਇੱਕ ਸੈਕਿੰਡ, ਉੱਨੀ ਸੌ ਵੀਹ ਵਿੱਚ ਨਾਗਪੁਰ ਵਿੱਚ ਹੋਈ ਨੀਵੀਂ ਜਾਤੀ ਦੀ ਕਾਨਫਰੰਸ ਵਿੱਚ ਮਹਾਤਮਾ ਗਾਂਧੀ ਨੇ ਛੂਤ ਛਾਤ ਦੀ ਨਿੰਦਿਆ ਕੀਤੀ ਕਿ ਛੂਤ ਛਾਤ ਨਹੀਂ ਕਰਨਾ ਚਾਹੀਦਾ। ਨੀਵੀਂ ਜਾਤੀ ਦੇ ਲੋਕਾਂ ਦੀ ਭਲਾਈ ਲਈ ਉਹਨਾਂ ਨੇ ਸੰਗਠਿਤ ਕੀਤੇ, ਠੀਕ ਹੈ ਜੀ, ਕਈ ਕਾਂਗਰਸੀ ਸੰਸਥਾਵਾਂ ਬਣਾਈਆਂ, ਨਾਲ ਹੀ ਸਮਾਜਿਕ, ਮਾਨਸਿਕ ਅਤੇ ਨੈਤਿਕ ਹਾਲਾਤ ਸੁਧਾਰਨ ਲਈ ਕਈ ਯਤਨ ਕੀਤੇ। ਮਹਾਤਮਾ ਗਾਂਧੀ ਨੇ ਉਹਨਾਂ ਨੂੰ ਕੀ ਕਹਿ ਕੇ ਬੁਲਾਇਆ? ਹਰੀਜਨ। ਕੀ ਕਹਿ ਕੇ ਬੁਲਾਇਆ ਭਾਈ? ਹਰੀਜਨ ਕਹਿ ਕੇ ਬੁਲਾਇਆ। ਠੀਕ ਹੈ ਜੀ। ਹਰੀਜਨ ਦਾ ਮਤਲਬ ਕੀ ਹੁੰਦਾ? ਹਰੀਜਨ ਤੋਂ ਭਾਵ ਸੀ ਈਸ਼ਵਰ ਦੇ ਬੱਚੇ। ਠੀਕ ਹੈ ਜੀ, ਸਨ ਆਫ ਗੋਡਸ। ਉਹਨਾਂ ਨੇ ਜਿਹੜੇ ਸਥਾਨ ਦੁਆਰਾ ਦੌਰਾ ਕੀਤਾ ਉੱਥੇ ਸਕੂਲ, ਉਹ ਜਿਹੜੇ ਜਿਹੜੇ ਸਥਾਨਾਂ ਦਾ ਦੌਰਾ ਕਰਦੇ ਸੀ ਉੱਥੇ ਸਕੂਲ, ਸੜਕਾਂ, ਖੂਹ ਅਛੂਤਾਂ ਲਈ ਬਣਾਉਣੇ ਸਟਾਰਟ ਕੀਤੇ। ਸਾਈਮਨ ਕਮਿਸ਼ਨ ਬਾਰੇ ਨੋਟ ਲਿਖੋ ਬੱਚੇ। ਸਾਈਮਨ ਕਮਿਸ਼ਨ ਕੀ ਸੀਗਾ? ਉੱਨੀ ਸੌ ਉੱਨੀ ਦੇ ਵਿੱਚ ਜਿਹੜਾ ਜਲਿਆਂਵਾਲਾ ਬਾਗ ਦਾ ਹੱਤਿਆਕਾਂਡ ਹੋਇਆ ਸੀਗਾ, ਉਹਦੇ ਉੱਤੇ ਜਾਇਜ਼ਾ ਲੈਣ ਲਈ ਇੱਕ ਕਮੇਟੀ ਬਣਾਈ ਗਈ। ਉੱਨੀ ਸੌ ਅਠਾਈ ਦੇ ਵਿੱਚ ਸਾਈਮਨ ਕਮਿਸ਼ਨ ਆਉਂਦਾ। ਠੀਕ ਹੈ ਜੀ। ਸੱਤ ਮੈਂਬਰਾਂ ਦੀ ਕਮੇਟੀ ਹੁੰਦੀ ਹੈ, ਬਟ ਇਹਦੇ ਵਿੱਚ ਕੋਈ ਵੀ ਭਾਰਤੀ ਨਹੀਂ ਹੁੰਦਾ, ਕੋਈ ਵੀ ਭਾਰਤੀ ਨਹੀਂ ਹੁੰਦਾ। ਇਸ ਕਰਕੇ ਇਹਦਾ ਵਿਰੋਧ ਕੀਤਾ ਜਾਂਦਾ, ਇਹਨੂੰ ਕਾਲੀਆਂ ਝੰਡੀਆਂ ਦਿਖਾਈਆਂ ਜਾਂਦੀਆਂ ਹਨ ਤੇ ਉੱਤੇ ਲਿਖਿਆ ਹੁੰਦਾ ਸਾਈਮਨ ਕਮਿਸ਼ਨ ਵਾਪਸ ਜਾਓ। ਠੀਕ ਹੈ ਜੀ। ਇਸ ਅੰਦੋਲਨ ਵਿੱਚ ਪੁਲਿਸ ਕੀ ਕਰਦੀ ਹੈ? ਲਾਠੀ ਚਾਰਜ ਕਰ ਦਿੰਦੀ ਹੈ ਤੇ ਲਾਲਾ ਲਾਜਪਤ ਰਾਏ ਜ਼ਖਮੀ ਹੋ ਜਾਂਦੇ ਨੇ ਤੇ ਉਹਨਾਂ ਦੀ ਕੀ ਹੋ ਜਾਂਦੀ ਹੈ? ਮੌਤ ਹੋ ਜਾਂਦੀ ਹੈ। ਅਗਲਾ ਜੋ, ਭਾਰਤ ਛੱਡੋ ਅੰਦੋਲਨ ਕੀ ਹੈ? ਭਾਰਤ ਛੱਡੋ ਅੰਦੋਲਨ ਅੱਠ ਜੁਲਾਈ ਉੱਨੀ ਸੌ ਬਿਆਲੀ ਵਿੱਚ ਗਾਂਧੀ ਦੁਆਰਾ ਕੀਤਾ ਜਾਂਦਾ ਹੈ। ਠੀਕ ਹੈ ਜੀ। ਤੇ ਅੰਗਰੇਜ਼ ਸਰਕਾਰ ਨੌ ਅਗਸਤ ਨੂੰ ਗਾਂਧੀ ਨੂੰ ਗ੍ਰਿਫਤਾਰ ਕਰ ਲੈਂਦੀ ਤੇ ਹੋਰ ਨੇਤਾਵਾਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਇਹ ਖਬਰ ਸੁਣ ਕੇ ਹੀ ਗੁੱਸੇ ਵਿੱਚ ਲੋਕ ਨੇ ਥਾਂ ਥਾਂ ਪੁਲਿਸ ਥਾਣਿਆਂ ਤੇ ਸਰਕਾਰੀ ਭਵਨਾਂ, ਡਾਕਖਾਨੇ, ਰੇਲਵੇ ਸਟੇਸ਼ਨ ਨੂੰ ਨੁਕਸਾਨ ਪਹੁੰਚਾਇਆ। ਠੀਕ ਹੈ ਜੀ। ਪਰੰਤੂ ਅੰਗਰੇਜ਼ ਸਰਕਾਰ ਅੰਦੋਲਨਕਾਰੀਆਂ ਨੂੰ ਦਬਾਉਣ ਵਿੱਚ ਅਸਫਲ ਸਫਲ ਨਾ ਹੋ ਸਕੀ, ਮਤਲਬ ਸਫਲ ਨਹੀਂ ਹੋਈ।
ਅਗਲਾ, ਆਜ਼ਾਦ ਹਿੰਦ ਫੌਜ ਕੀ ਹੈ? ਸੁਭਾਸ਼ ਚੰਦਰ ਬੋਸ ਦੁਆਰਾ ਆਜ਼ਾਦ ਹਿੰਦ ਫੌਜ ਦਾ ਆਜ਼ਾਦ ਹਿੰਦ ਫੌਜ ਦਾ ਕੀ ਕੀਤਾ ਜਾਂਦਾ ਹੈ? ਗਠਨ ਕੀਤਾ ਜਾਂਦਾ ਹੈ। ਉਹਦਾ ਪ੍ਰਸਿੱਧ ਨੇਤਾ ਹੁੰਦਾ ਸੁਭਾਸ਼ ਚੰਦਰ ਬੋਸ ਜੀ, ਠੀਕ ਹੈ ਜੀ। ਉਹਨਾਂ ਨੇ ਭਾਰਤ ਨੂੰ ਅੰਗਰੇਜ਼ਾਂ ਕੋਲੋਂ ਆਜ਼ਾਦ ਕਰਾਉਣ ਲਈ ਆਜ਼ਾਦ ਹਿੰਦ ਫੌਜ ਦੀ ਸਥਾਪਨਾ ਕਰਦੇ ਨੇ, ਠੀਕ ਹੈ। ਇਸ ਵਿੱਚ ਦੂਜੇ ਵਿਸ਼ਵ ਯੁੱਧ ਵਿੱਚ ਜਾਪਾਨ ਦੁਆਰਾ ਕੈਦ ਕੀਤੇ ਗਏ ਭਾਰਤੀ ਸੈਨਿਕ ਸ਼ਾਮਿਲ ਸਨ, ਜਿਨ੍ਹਾਂ ਨੂੰ ਸ਼ਾਮਿਲ ਕਰ ਲਿਆ ਸੀ, ਉਹ ਸ਼ਾਮਿਲ ਕੀਤੇ ਗਏ। ਪਰੰਤੂ ਉੱਨੀ ਸੌ ਤਰਤਾਲੀ ਵਿੱਚ ਦੂਜੇ ਵਿਸ਼ਵ ਯੁੱਧ ਵਿੱਚ ਜਾਪਾਨ ਦੀ ਹਾਰ ਹੋ ਜਾਂਦੀ ਹੈ। ਇਸ ਕਰਕੇ ਆਜ਼ਾਦ ਹਿੰਦ ਫੌਜ ਵੀ ਕੀ ਹੁੰਦੀ ਹੈ? ਅਸਫਲ ਰਹਿ ਜਾਂਦੀ ਹੈ। ਉੱਨੀ ਸੌ ਪੰਤਾਲੀ ਵਿੱਚ ਸੁਭਾਸ਼ ਚੰਦਰ ਬੋ ਦੀ ਮੌਤ ਹੋ ਜਾਂਦੀ ਹੈ। ਹਵਾਈ ਜਹਾਜ਼ ਦੀ ਦੁਰਘਟਨਾ ਹੁੰਦੀ ਹੈ ਜਿਸ 'ਚ ਮੌਤ ਹੋ ਜਾਂਦੀ ਹੈ। ਅੰਗਰੇਜ਼ਾਂ ਨੇ ਆਜ਼ਾਦ ਹਿੰਦ ਫੌਜ ਦੇ ਸੈਨਿਕਾਂ ਨੂੰ ਫਿਰ ਬਾਅਦ 'ਚੋਂ ਕੀ ਕਰ ਦਿੰਦੇ ਆ? ਬੰਦੀ ਬਣਾ ਲੈਂਦੇ ਆ। ਪਰ ਦੇਸ਼ ਵਿੱਚ ਥਾਂ ਥਾਂ 'ਤੇ ਹੜਤਾਲਾਂ ਹੁੰਦੀਆਂ ਨੇ ਅਤੇ ਅੰਤ ਵਿੱਚ ਅੰਗਰੇਜ਼ਾਂ ਨੂੰ ਉਹਨਾਂ ਨੂੰ ਛੱਡਣਾ ਪੈਂਦਾ। ਗੁੱਟ ਨਿਰਪੇਖ ਕੀ ਹੈ ਬੱਚੇ? ਗੁੱਟ ਨਿਰਪੇਖ ਕੀ ਹੁੰਦਾ? ਦੂਜੇ ਵਿਸ਼ਵ ਯੁੱਧ ਤੋਂ ਜਲਦੀ ਪਿੱਛੋਂ ਸੰਸਾਰ ਦੇ ਇੱਕ ਦੂਜੇ ਦੇ ਵਿਰੁੱਧ ਕਰਨ ਦੇ ਆਧਾਰ ਤੇ ਦੋ ਗੁੱਟਾਂ, ਪੱਛਮੀ ਬਲਾਕ ਅਤੇ ਪੂਰਬੀ ਬਲਾਕ ਨਾਂ ਦਾ ਨੇਤਾ ਪੂਰਬੀ ਬਲਾਕ ਵਿੱਚ ਵੰਡਿਆ ਗਿਆ, ਠੀਕ ਹੈ। ਜਦੋਂ ਦੂਜਾ ਵਿਸ਼ਵ ਹੋਇਆ, ਉਸ ਤੋਂ ਬਾਅਦ ਕੀ ਹੈ? ਦੋ ਦੇਸ਼ਾਂ ਵਿੱਚ ਮੇਨਲੀ ਗਰੁੱਪ ਵੰਡੇ ਗਏ, ਇੱਕ ਪੱਛਮੀ ਬਲਾਕ ਤੇ ਇੱਕ ਪੂਰਬੀ ਬਲਾਕ, ਠੀਕ ਹੈ। ਪੱਛਮੀ ਬਲਾਕ ਦਾ ਨੇਤਾ ਸੀਗਾ ਅਮਰੀਕਾ, ਪੂਰਬੀ ਦਾ ਸੀਗਾ ਕਿਹੜਾ? ਰੂਸ ਸੀਗਾ। ਇਹਨਾਂ ਦੋਨਾਂ ਗੁੱਟਾਂ ਵਿਚਕਾਰ ਭਿਆਨਕ ਸ਼ੀਤ ਯੁੱਧ ਸੀ, ਠੀਕ ਹੈ ਜੀ। ਭਾਰਤ ਕਿਸੇ ਵੀ ਸ਼ਕਤੀ ਦੇ ਸ਼ਾਮਿਲ ਨਹੀਂ ਹੋਣਾ ਚਾਹੁੰਦਾ ਸੀ। ਭਾਰਤ ਆਪਣੇ ਆਪ ਨੂੰ ਨਿਊਟਰਲ ਰੱਖਣਾ ਚਾਹੁੰਦਾ ਸੀ, ਉਹ ਕਿਸੇ ਨਾਲ ਪੰਗਾ ਪੁੰਗਾ ਲੈਣਾ ਚਾਹੁੰਦਾ ਸੀ, ਠੀਕ ਹੈ ਜੀ। ਗੁਲਾਮ ਸੀਗੇ, ਆਪਾਂ ਬੋਲਣਾ। ਇਸ ਲਈ ਭਾਰਤ ਨੇ ਦੂਜੇ ਦੇਸ਼ਾਂ ਮਿਲ ਕੇ ਗੁੱਟ ਨਿਰਪੇਖ ਲਹਿਰ ਸ਼ੁਰੂ ਕੀਤੀ। ਮਤਲਬ ਇੱਕ ਗਰੁੱਪ ਬਣਾਇਆ ਜਾਵੇ, ਗੁੱਟ ਦਾ ਮਤਲਬ ਗਰੁੱਪ ਬਣਾਇਆ ਜਾਵੇ, ਜਿਸ ਦੇ ਪਿਤਾਮਾ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਕਿਹਾ ਗਿਆ, ਜਿਹਦਾ ਮੇਨ ਲੀਡਰ ਕੌਣ ਸੀ? ਜਵਾਹਰ ਲਾਲ ਨਹਿਰੂ ਸੀ। ਯੂਗੋਸਲਾਵੀਆ ਦੇ ਰਾਸ਼ਟਰਪਤੀ ਟੀਟੋ, ਮਿਸਰ ਦੇ ਰਾਸ਼ਟਰਪਤੀ ਨਸੇਰ ਸਨ। ਇਹਨਾਂ ਸਭ ਦਾ ਗਰੁੱਪ ਬਣਿਆ। ਗੁੱਟ ਨਿਰਪੇਖ ਲਹਿਰ ਉੱਨੀ ਸੌ ਇਕਾਹਠ ਵਿੱਚ ਸ਼ੁਰੂ ਕੀਤੀ ਗਈ। ਕਦੋਂ ਸ਼ੁਰੂ ਕੀਤੀ ਗਈ? ਉੱਨੀ ਸੌ ਇਕਾਹਠ ਵਿੱਚ ਸ਼ੁਰੂ ਕੀਤੀ ਗਈ। ਇਹ ਪੰਚਸ਼ੀਲ ਸਿਧਾਂਤ ਦੇ ਆਧਾਰਿਤ ਸੀ। ਇਸ ਦੇ ਮੈਂਬਰ ਕਿਸੇ ਵੀ ਸ਼ਕਤੀ ਗੁੱਟ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੁੰਦੇ ਸਨ। ਜਿਹੜੇ ਆ ਮੈਂਬਰ ਸੀਗੇ, ਕਿਸੇ 'ਚ ਸ਼ਾਮਿਲ ਨਹੀਂ ਹੋਣਾ ਚਾਹੁੰਦੇ ਸਨ। ਇਸ ਦੀ ਪਹਿਲੀ ਕਾਨਫਰੰਸ ਉੱਨੀ ਸੌ ਇਕਾਹਠ ਬੈਲਗ੍ਰੇਡ ਵਿੱਚ ਹੋਈ। ਪਹਿਲਾਂ ਸਟਾਰਟਅਪ ਵਿੱਚ ਪੱਚੀ ਮੈਂਬਰ ਸੀ, ਬਾਅਦ ਚੋਂ ਮੈਂਬਰ ਕਿੰਨੇ ਹੋ ਗਏ? ਸੌ ਹੋ ਗਏ। ਅਗਲਾ ਜੋ, ਵਿਦੇਸ਼ ਨੀਤੀ ਬਾਰੇ ਤੁਹਾਡਾ ਕੀ ਭਾਵ ਹੈ? ਵਿਦੇਸ਼ ਨੀਤੀ ਬਾਰੇ ਬੱਚੇ ਕੀ ਭਾਵ ਹੈ? ਠੀਕ ਹੈ, ਵਿਦੇਸ਼ ਨੀਤੀ ਦਾ ਮਤਲਬ ਕੀ ਹੈ ਕਿ ਨੀਤੀ ਭਾਰਤ ਨੇ ਆਜ਼ਾਦੀ ਪ੍ਰਾਪਤ ਕਰਨ ਪਿੱਛੋਂ ਸ਼ਾਂਤਮਈ ਸਿਹੋਂਦ ਸਿਧਾਂਤ ਦੇ ਆਧਾਰ ਅਨੋਖੀ ਵਿਦੇਸ਼ ਨੀਤੀ ਅਪਣਾਈ। ਭਾਰਤ ਸੰਸਾਰ ਦੇ ਦੇਸ਼ਾਂ ਨੂੰ ਪ੍ਰਭੂਸੱਤਾ ਅਤੇ ਸੁਤੰਤਰਤਾ ਦਾ ਸਤਿਕਾਰ ਕਰਦਾ ਹੈ, ਠੀਕ ਹੈ। ਭਾਰਤ ਇਸ ਗੱਲ ਵਿਸ਼ਵਾਸ ਕਰਦਾ ਹੈ ਕਿ ਸਾਰੇ ਧਰਮ, ਰਾਸ਼ਟਰ, ਜਾਤੀ, ਲੋਕ ਬਰਾਬਰ ਹਨ। ਅਗਲਾ ਜੋ, ਸੰਪਰਦਾਇਤਾ ਤੇ ਨੋਟ ਲਿਖੋ। ਸੰਪਰਦਾਇਤਾ ਕੀ ਹੁੰਦੀ ਹੈ? ਸੰਪਰਦਾਇਤਾ ਮਤਲਬ ਧਰਮ ਨਿਰਪੱਖ ਦੇਸ਼, ਠੀਕ ਹੈ ਜੀ। ਸੈਕੂਲਰਿਜ਼ਮ, ਧਰਮ ਨਿਰਪੱਖ ਦੇ, ਧਰਮ ਦੇ ਆਧਾਰ ਤੇ ਕੋਈ ਵੀ ਭੇਦਭਾਵ ਨਾ ਕਰਨਾ। ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਹਨ, ਠੀਕ ਹੈ ਜੀ। ਅਲੱਗ-ਅਲੱਗ ਧਾਰਮਿਕ ਵਿਸ਼ਵਾਸ ਹਨ ਤੇ ਇਹਨਾਂ ਲੋਕਾਂ ਨੂੰ ਫਿਰਕੂ ਦੰਗੇ ਫਸਾਦ ਉਤਪੰਨ ਕੀਤੇ ਹਨ ਲੋਕਾਂ ਨੇ। ਬਹੁਤ ਸਾਰੇ ਲੋਕਾਂ ਦਾ ਵਿਚਾਰ ਹੈ ਕਿ ਸਰਕਾਰ ਕੁਝ ਘੱਟ ਗਿਣਤੀ ਲੋਕਾਂ ਵੱਲ ਧਿਆਨ ਦੇਣ ਦੀ ਲੋੜ ਹੈ। ਆਜੋ ਜੀ, ਭਾਰਤ ਤੇ ਪਾਕਿਸਤਾਨ ਦੇ ਸੰਬੰਧ ਕਿਹੋ ਜਿਹੇ ਹਨ? ਭਾਰਤ ਹਮੇਸ਼ਾ ਆਪਣੇ ਗੁਆਂਢੀ ਦੇਸ਼ਾਂ ਨਾਲ ਵਧੀਆ ਸੰਬੰਧ ਰੱਖਣਾ ਚਾਹੁੰਦਾ ਹੈ, ਠੀਕ ਹੈ ਜੀ। ਭਾਰਤ ਇਸ ਲਈ ਮਹੱਤਵਪੂਰਨ ਸੰਬੰਧ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਠੀਕ ਹੈ। ਦੇਸੀ ਰਿਆਸਤਾਂ ਕਸ਼ਮੀਰ ਭਾਰਤ ਦਾ ਇੱਕ ਏਕੀਕਰਨ ਕਰਨ ਨੂੰ ਪਾਕਿਸਤਾਨ ਦੁਆਰਾ ਮਾਨਤਾ ਨਹੀਂ ਦਿੱਤੀ ਜਾਂਦੀ, ਕਿ ਪਾਕਿਸਤਾਨ ਕਹਿੰਦਾ ਕਸ਼ਮੀਰ ਸਾਡਾ ਪਾਰਟ ਨਹੀਂ ਹੈ। ਕਸ਼ਮੀਰ ਮਾਮਲੇ ਕਾਰਨ ਪਾਕਿਸਤਾਨ ਨਾਲ ਤਿੰਨ ਕਸ਼ਮੀਰ ਦੇ ਮੁੱਦੇ ਤੇ ਹੀ ਇੰਡੀਆ ਦੀ ਪਾਕਿਸਤਾਨ ਨਾਲ ਤਿੰਨ ਯੁੱਧਾਂ ਹੁੰਦੀਆਂ ਨੇ ਤੇ ਛੋਟੇ-ਮੋਟੇ ਮੁੱਠਭੇੜ ਚੱਲਦੇ ਹੀ ਰਹਿੰਦੇ ਹਨ। ਉੱਨੀ ਸੌ ਬਹੱਤਰ ਵਿੱਚ ਦੋਨਾਂ ਦੇਸ਼ਾਂ ਦੇ ਵਿੱਚ ਸਮਝੌਤਾ ਹੁੰਦਾ ਹੈ, ਜਦੋਂ ਵਾਰ ਹੁੰਦੀ ਹੈ ਇਹਨਾਂ ਬਾਅਦ 'ਚੋਂ ਸਮਝੌਤਾ ਕਰਦੇ ਆ। ਭਾਰਤ ਪਾਕਿਸਤਾਨ ਵਿਚਕਾਰੇ ਸਾਰੇ ਝਗੜਿਆਂ ਦੀ ਸ਼ਾਂਤੀਪੂਰਵਕ ਹੱਲ ਕੀ ਕਰਨਾ ਚਾਹੀਦਾ ਹੈ। ਠੀਕ ਹੈ ਜੀ, ਅਗਲਾ ਜੋ ਗਾਂਧੀ ਨੇ ਅੰਗਰੇਜ਼ਾਂ ਖਿਲਾਫ ਕਿਹੜੇ-ਕਿਹੜੇ ਅੰਦੋਲਨ ਚਲਾਏ? ਦੇਖੋ, ਪਹਿਲਾਂ ਤਾਂ ਨਾ ਮਿਰਤਵਨ ਚਲਾਇਆ ਉੱਨੀ ਸੌ ਵੀਹ ਦੇ ਵਿੱਚ, ਫਿਰ ਸਿਵਲ ਨਾ ਫਰਮਾਨੀ ਅੰਦੋਲਨ ਚਲਾਇਆ ਉੱਨੀ ਸੌ ਤੀਹ ਦੇ ਵਿੱਚ, ਫਿਰ ਭਾਰਤ ਛੱਡੋ ਚਲਾਇਆ ਉੱਨੀ ਸੌ ਬਿਆਲੀ ਦੇ ਅੰਦਰ। ਅਗਲਾ ਜੋ ਸਾਰਾਬੰਦੀ ਸ਼ਰਾਬਬੰਦੀ ਤੋਂ ਕੀ ਭਾਵ ਹੈ? ਸ਼ਰਾਬਬੰਦੀ ਤੋਂ ਭਾਵ ਹੈ ਸ਼ਰਾਬ ਨੂੰ ਪੂਰੀ ਤਰੀਕੇ ਨਾਲ ਵੇਚਣ ਤੇ ਪੀਣ ਦੇ ਉੱਤੇ ਉਮਰ ਕਾਨੂੰਨ ਅਨੁਸਾਰ ਮੁਲੱਕਨ ਪਾਬੰਦੀ ਹੋਣੀ ਚਾਹੀਦੀ ਹੈ ਕਿ ਇਹਨੇ ਉਮਰ ਤੋਂ ਥੱਲੇ ਵਾਲਾ ਬੰਦਾ ਨਹੀਂ ਪੀ ਸਕਦਾ ਤੇ ਬੰਦ ਹੋਣੀ ਚਾਹੀਦੀ ਹੈ। ਸ਼ਰਾਬਬੰਦੀ ਕਾਨੂੰਨ ਬਣਾ ਕੇ ਲਾਗੂ ਕਰਨਾ ਚਾਹੀਦਾ ਹੈ, ਸ਼ਰਾਬਬੰਦੀ ਕਾਨੂੰਨ ਆਉਣਾ ਚਾਹੀਦਾ ਹੈ, ਲਾਗੂ ਕਰਨਾ ਚਾਹੀਦਾ ਹੈ। ਸਿੱਖਿਆ ਦੇ ਆਧਾਰ ਤੇ ਸੰਖੇਪ ਨਿਚੋੜ ਲਿਖੋ। ਦਸੰਬਰ ਦੋ ਹਜ਼ਾਰ ਬਾਈ ਵਿੱਚ ਸੰਵਿਧਾਨ ਵਿੱਚ ਛਿਆਸੀਵੀਂ ਸੋਧ ਕੀਤੀ ਗਈ। ਕਦੋਂ? ਦੋ ਹਜ਼ਾਰ ਬਾਈ ਦੇ ਵਿੱਚ ਕਦੀ ਕਿਹੜੀ ਸੋਧ ਕੀਤੀ ਗਈ? ਛਿਆਸੀਵੀਂ, ਜਿਹਦੇ ਵਿੱਚ ਆਰਟੀਕਲ ਇੱਕੀ ਏ ਪਾਇਆ ਗਿਆ। ਇਹਦੇ ਰਾਹੀਂ ਸੋਲਾਂ ਤੋਂ ਲੈ ਕੇ ਚੌਦਾਂ ਸਾਲ ਦੇ ਬੱਚਿਆਂ ਨੂੰ ਮੁਫਤ ਅਤੇ ਲਾਜ਼ਮੀ ਸਿੱਖਿਆ ਦੇਣ ਦੀ ਗੱਲ ਕੀਤੀ ਗਈ। ਇਸ ਨੂੰ ਅਮਲੀ ਰੂਪ ਦੇਣ ਲਈ ਸਿੱਖਿਆ ਐਕਟ ਦੋ ਹਜ਼ਾਰ ਨੌ ਪਾਸ ਕੀਤਾ ਗਿਆ, ਜਿਹੜਾ ਇੱਕ ਅਪ੍ਰੈਲ ਦੋ ਹਜ਼ਾਰ ਦਸ ਦੇ ਵਿੱਚ ਕੀ ਹੁੰਦਾ, ਲਾਗੂ ਹੁੰਦਾ ਹੈ। ਛੇ ਤੋਂ ਲੈ ਕੇ ਦਸ ਸਾਲ ਦੇ ਬੱਚਿਆਂ ਨੂੰ ਮੁਫਤ ਪੜ੍ਹਾਈ ਐਜੂਕੇਸ਼ਨ ਦਿੱਤੀ ਜਾਊਗੀ। ਸੰਵਿਧਾਨ ਦੇ ਕਿਹੜੇ-ਕਿਹੜੇ ਮੌਲਿਕ ਅਧਿਕਾਰ ਹਨ? ਸਰਕਾਰ ਸੰਵਿਧਾਨ ਦੇ ਵਿੱਚ ਸ਼ੁਰੂਆਤੀ ਜਦੋਂ ਸੰਵਿਧਾਨ ਆਇਆ ਸੀ ਉਦੋਂ ਸਾਡੇ ਕੋਲ ਸੱਤ ਮੌਲਿਕ ਅਧਿਕਾਰ ਸੀਗੇ, ਬਟ ਬਾਅਦ ਚੋਂ ਇੱਕ ਅਧਿਕਾਰ ਨੂੰ ਛੀਨ ਲਿਆ ਗਿਆ, ਮਤਲਬ ਖਤਮ ਕਰ ਦਿੱਤਾ ਗਿਆ। ਤੇ ਅੱਜ ਦੇ ਟਾਈਮ ਦੇ ਵਿੱਚ ਸਾਡੇ ਕੋਲ ਕਿੰਨੇ ਮੌਲਿਕ ਅਧਿਕਾਰ ਨੇ? ਛੇ ਮੌਲਿਕ ਅਧਿਕਾਰ ਨੇ। ਕਮੈਂਟ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਨਾ ਕਿ ਕਿਹੜਾ ਮੌਲਿਕ ਅਧਿਕਾਰ ਨੂੰ ਕੈਂਸਲ ਕਰ ਦਿੱਤਾ ਗਿਆ ਹੈ। ਠੀਕ ਹੈ ਜੀ, ਹੁਣ ਜਿਹੜੇ ਛੇ ਬਚੇ ਨੇ ਉਹ ਕਿਹੜੇ ਨੇ? ਸਮਾਨਤਾ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ, ਸ਼ੋਸ਼ਣ ਵਿਰੁੱਧ ਅਧਿਕਾਰ, ਧਾਰਮਿਕ ਸੁਤੰਤਰਤਾ, ਸੱਭਿਆਚਾਰਕ ਵਿੱਦਿਅਕ ਅਧਿਕਾਰ, ਸੰਵਿਧਾਨਿਕ ਅਤੇ ਉਪਚਾਰਕ ਦਾ ਅਧਿਕਾਰ। ਸ਼ੋਸ਼ਣ ਵਿਰੁੱਧ ਕਿਹੜੇ ਅਧਿਕਾਰ ਨੇ? ਹੈ ਸ਼ੋਸ਼ਣ ਵਿਰੁੱਧ ਅਧਿਕਾਰ ਵਿੱਚ ਮਨੁੱਖ ਦਾ ਵਪਾਰ ਕਰਨਾ, ਤਨਖਾਹ ਦਿੱਤੇ ਬਿਨਾਂ ਕੰਮ ਕਰਾਉਣਾ, ਦੂਜਿਆਂ ਤੋਂ ਜ਼ਬਰਦਸਤੀ ਕੰਮ ਕਰਵਾਉਣ ਦੀ ਮਨਾਹੀ ਹੈ। ਕੰਮ ਬਦਲੇ ਤਨਖਾਹ ਪੱਖੋਂ ਕਿਸੇ ਵਿਅਕਤੀ ਨਾਲ ਧਰਮ, ਨਸਲ, ਜਾਤੀ ਦੇ ਆਧਾਰ ਤੇ ਵਿਤਕਰਾ ਨਹੀਂ ਕੀਤਾ ਜਾ ਸਕਦਾ। ਅਧਿਕਾਰ ਅਤੇ ਕਰਤੱਵ ਇੱਕ ਸਿੱਕੇ ਦੇ ਦੋ ਪਾਸੇ ਹਨ। ਕਿਵੇਂ? ਜਿੱਥੇ ਵਿਅਕਤੀ ਦੇ ਵਿਕਾਸ ਲਈ ਰਾਜ ਅਤੇ ਸਮਾਜ ਇੱਕ ਨੂੰ ਅਨੇਕ ਅਧਿਕਾਰ ਦਿੰਦੇ ਹਨ, ਉੱਥੇ ਹੀ ਵਿਅਕਤੀ ਕੁਝ ਕਰਤੱਵਾਂ ਤੇ ਦੀ ਵੀ ਆਸ ਕਰਦੇ ਹਨ। ਕਰਤੱਵਾਂ ਦਾ ਪਾਲਣ ਕੀਤੇ ਬਿਨਾਂ ਅਧਿਕਾਰਾਂ ਦਾ ਹੱਕਦਾਰ ਨਹੀਂ ਹੁੰਦਾ। ਠੀਕ ਹੈ ਜੀ। ਭਾਰਤ ਵਿੱਚ ਸੰਸਦੀ ਸ਼ਾਸਨ ਪ੍ਰਣਾਲੀ ਹੀ ਕਿਉਂ ਲਾਗੂ ਹੈ? ਆਜ਼ਾਦੀ ਤੋਂ ਪਹਿਲਾਂ ਸਾਡੇ ਦੇਸ਼ ਵਿੱਚ ਵੱਖ-ਵੱਖ ਐਕਟ ਦੁਆਰਾ ਸੰਸਦੀ ਸਰਕਾਰ ਲਾਗੂ ਕੀਤੀ ਗਈ। ਇਸ ਤਰ੍ਹਾਂ ਭਾਰਤੀ ਲੋਕ ਸੰਸਦੀ ਪ੍ਰਣਾਲੀ ਤੋਂ ਜਾਣੂ ਹੋ ਗਏ। ਭਾਰਤੀ ਸੰਵਿਧਾਨ ਕੀ ਚੱਕਰ ਹੈ? ਹੂੰ ਇੱਕ ਸੈਕਿੰਡ। ਹਾਂ, ਭਾਰਤੀ ਸੰਵਿਧਾਨ ਨਿਰਮਾਤਾ ਦੇ ਸੰਸਦੀ ਸ਼ਾਸਨ ਪ੍ਰਣਾਲੀ ਦਾ ਸਮਰਥਨ ਕਰਦਾ ਹੈ। ਸੰਸਦੀ ਤੋਂ ਗੁਲਾਮ ਰਹਿਣ ਸਦੀਆਂ ਤੋਂ ਗੁਲਾਮ ਰਹਿਣ ਭਾਰਤ ਨੂੰ ਅਜਿਹਾ ਸਰਕਾਰ ਦੀ ਲੋੜ ਸੀ ਜਿਹੜੀ ਜ਼ਿੰਮੇਵਾਰੀਆਂ ਦੀ ਭਾਵਨਾ ਨੂੰ ਆਧਾਰਿਤ ਹੋਵੇ। ਸੰਸਦੀ ਸਰਕਾਰ ਪਰਿਵਰਤਨਸ਼ੀਲ ਹੈ, ਇਹ ਕਦੇ ਵੀ ਬਦਲ ਸਕਦੀ ਹੈ। ਅਗਲਾ ਜੋ ਸੰਸਦੀ ਸ਼ਾਸਨ ਪ੍ਰਣਾਲੀ ਵਿੱਚ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ। ਦੇਖੋ, ਰਾਸ਼ਟਰਪਤੀ ਦਾ ਬਸ ਨਾਮ ਦਾ ਰਾਸ਼ਟਰਪਤੀ ਹੈ, ਪਾਵਰ ਕਹਿਣ ਨੂੰ ਦਿੱਤੀਆਂ ਹੋਈਆਂ, ਬਟ ਹੈ ਉਹਦੇ ਪੱਲੇ ਕੁਛ ਨਹੀਂ ਹੈਗਾ। ਰਾਸ਼ਟਰਪਤੀ ਕੋਲ ਵਿਧਾਨਿਕ, ਕਾਰਜਪਾਲਿਕਾ, ਨਿਆਂਇਕ ਸ਼ਕਤੀਆਂ ਹੁੰਦੀਆਂ ਹਨ, ਪਰ ਅਸਲ ਵਿੱਚ ਉਹ ਇਹਨਾਂ ਸ਼ਕਤੀਆਂ ਦੀ ਵਰਤੋਂ ਆਪਣੀ ਇੱਛਾ ਅਨੁਸਾਰ ਨਹੀਂ ਕਰ ਸਕਦਾ। ਕਰ ਹੀ ਨਹੀਂ ਸਕਦਾ ਇੱਛਾ ਅਨੁਸਾਰ, ਫਿਰ ਕਾਹਦੀਆਂ ਸ਼ਕਤੀਆਂ ਹੋਈਆਂ? ਠੀਕ ਹੈ। ਇਹਨੂੰ ਕੁਝ ਵੀ ਜੇ ਫੈਸਲਾ ਲੈਣਾ ਹੋਊਗਾ, ਪਹਿਲਾਂ ਗੱਲ ਕਰੂਗਾ ਕਿਹਦੇ ਕੋਲ? ਪ੍ਰਧਾਨ ਮੰਤਰੀ ਤੇ ਮੰਤਰੀ ਮੰਡਲ ਦੀ ਸਲਾਹ ਲਊਗਾ। ਜੇ ਸਲਾਹ ਲੈਣੀ ਵਾਲਾ ਇਹ ਬੰਦਾ ਹੀ ਮੇਨ ਬੰਦਾ ਹੋਊਗਾ, ਤਾਂ ਮੇਨ ਜਿਹੜਾ ਚਲਾਉਂਦਾ ਇੰਡੀਆ, ਉਹ ਅਸਲ ਦੇ ਵਿੱਚ ਕੌਣ ਚਲਾਉਂਦਾ? ਪ੍ਰਧਾਨ ਮੰਤਰੀ ਚਲਾਉਂਦਾ। ਪ੍ਰਧਾਨ ਮੰਤਰੀ ਮੰਤਰੀ ਮੰਡਲ, ਮੰਤਰੀ ਪਰਿਸ਼ਦ, ਲੋਕ ਸਭਾ ਦਾ ਮੁਖੀ ਹੈ। ਉਹ ਉੱਚੇ ਰਾਜ ਪ੍ਰਬੰਧ ਦਾ ਚਾਲਕ ਅਤੇ ਕੇਂਦਰੀ ਬਿੰਦੂ ਹੁੰਦਾ ਹੈ। ਅਸਲ ਸ਼ਕਤੀਆਂ ਪ੍ਰਧਾਨ ਮੰਤਰੀ ਦੇ ਕੋਲ ਹੀ ਹੁੰਦੀਆਂ ਹਨ। ਸੰਸਦ ਦੀ ਸਥਿਤੀ ਦੀ ਗਿਰਾਵਟ ਲਈ ਜ਼ਿੰਮੇਵਾਰੀ ਲਿਖੋ। ਇੱਕ ਦਿਨ ਵਿੱਚ ਦਸ ਦਸ ਕਾਨੂੰਨ ਪਾਸ ਕਰ ਦੇਣਾ, ਇੱਕ ਦਿਨ ਚ ਆ ਕੇ ਬਸ ਆ ਕੇ ਬਸ ਕਾਨੂੰਨ ਤੇ ਕਾਨੂੰਨ ਠੋਕ ਦਿਓ। ਸਦਨ ਵਿੱਚ ਮੈਂਬਰਾਂ ਦੀ ਗੈਰ ਹਾਜ਼ਰੀ, ਮੈਂਬਰ ਚੁਣਦੇ ਸਦਨ ਦੇ ਵਿੱਚ ਜਾਂਦੇ ਹੀ ਨਹੀਂ ਗੱਲ ਕਰਨ। ਬੈਠਕਾਂ ਦੀ ਕਮੀ, ਉਹੀ ਗੱਲ ਹੋ ਗਈ, ਜਾਂਦੇ ਨਹੀਂ ਤਾਂ ਬੈਠਣਾ ਕੀ ਹੈ। ਸਪੀਕਰ ਦੀ ਨਿਰਪੱਖਤਾ ਬਾਰੇ ਸ਼ੱਕ, ਸਪੀਕਰ ਨਿਰਪੱਖ ਹੋਣਾ ਚਾਹੀਦਾ ਦੋਨੋਂ ਪਾਰਟੀਆਂ ਦੀ, ਜਿਹੜਾ ਸੱਤਾ ਦੇ ਵਿੱਚ ਹੈ ਤੇ ਜਿਹੜੀ ਵਿਰੋਧੀ ਪਾਰਟੀ ਹੈ, ਦੋਨੋਂ ਦੀ ਗੱਲ ਸੁਣੇ। ਕਮੇਟੀ ਪ੍ਰਣਾਲੀ ਦਾ ਪਤਨ, ਜਿੱਦ ਦੀ ਰਾਜਨੀਤੀ। ਠੀਕ ਹੈ ਜੀ। ਸੰਸਦ ਸਥਿਤੀ ਨੂੰ ਮਜ਼ਬੂਤ ਕਰਨ ਲਈ ਲੋੜੀਂਦਾ ਸੁਝਾਅ ਦਿਓ। ਕਾਨੂੰਨ ਪਾਸ ਕਰਨ ਲਈ ਯੋਗ ਵਿਚਾਰ ਵਟਾਂਦਰਾ ਹੋਣਾ ਚਾਹੀਦਾ ਹੈ, ਸਪੀਕਰ ਨੂੰ ਨਿਰਪੱਖ ਹੋਣਾ ਚਾਹੀਦਾ ਹੈ, ਸਦਨ ਮੈਂਬਰਾਂ ਨੂੰ ਹਾਜ਼ਰ ਹੋਣਾ ਚਾਹੀਦਾ ਹੈ, ਬੈਠਕ ਦੀ ਗਿਣਤੀ ਵਾਧਾ ਹੋਣਾ ਚਾਹੀਦਾ ਹੈ, ਜਿੱਦ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਹੁਣ ਇਹ ਲਾਸਟ ਕੁਐਸਚਨ ਹੈ ਸਾਡੇ ਕੋਲ ਬਿਆਲੀਵਾਂ। ਇਸ ਤੋਂ ਬਾਅਦ ਸਾਡੇ ਪੰਜ ਮਾਰਕਸ ਵਾਲੇ ਕੁਐਸਚਨ ਖਤਮ। ਇਸ ਤੋਂ ਬਾਅਦ ਬਸ ਹੁਣ ਤੁਸੀਂ ਤਿਆਰੀ ਕਰਨੀ ਹੈ, ਸਾਰੀ ਵੀਡੀਓ ਨੂੰ ਰਿਕਾਲ ਕਰ ਲੈਣਾ ਤੇ ਖਤਮ ਕਰਦੇ ਹਾਂ ਲਾਸਟ ਕੁਐਸਚਨ ਤੇ ਐਸਐਸਟੀ ਦਾ ਖਤਮ। ਉਸ ਤੋਂ ਬਾਅਦ ਆਪਾਂ ਮੈਥ ਦੀ ਵੀਡੀਓ ਦੀ ਨੇਰੀ ਲਿਆ ਦੇਣੀਆਂ ਨੇ। ਕੱਲ ਆਉਂਦੇ ਸਾਰ ਆਪਾਂ ਫਿਰ ਮੈਥ ਸਟਾਰਟ ਕਰਾਂਗੇ। ਭਾਰਤੀ ਸੰਸਦ ਦੀ ਬਣਤਰ ਲਿਖੋ। ਬੱਚੇ, ਭਾਰਤੀ ਸੰਸਦ ਦੋ ਹੁੰਦੀਆਂ ਨੇ, ਲੋਕ ਸਭਾ ਤੇ ਰਾਜ ਸਭਾ। ਲੋਕ ਸਭਾ ਵਿੱਚ ਮੈਕਸਿਮਮ ਪੰਜ ਸੌ ਪੰਤਾਲੀ ਬੰਦੇ ਹੁੰਦੇ ਨੇ। ਲੋਕ ਸਭਾ ਲੋਕਾਂ ਦਾ ਸਦਨ ਕਹਿਲਾਉਂਦਾ ਹੈ। ਇਹ ਲੋਕਾਂ ਦੁਆਰਾ ਚੁਣ ਕੇ ਨੁਮਾਇੰਦਿਆਂ ਨੂੰ ਭੇਜਿਆ ਜਾਂਦਾ ਹੈ। ਹੁਣ ਜਿਵੇਂ ਦੋ ਹਜ਼ਾਰ ਚੌਵੀ ਦੇ ਵੋਟਾਂ ਆਉਣੀਆਂ ਨੇ, ਉਹ 'ਚ ਵੀ ਲੋਕ ਸਭਾ ਦੀਆਂ ਵੋਟਾਂ ਨੇ। ਠੀਕ ਹੈ ਜੀ। ਰਾਜ ਸਭਾ ਇੱਕ ਸਥਾਈ ਸਦਨ ਹੁੰਦਾ ਹੈ। ਇਹਦੇ ਵਿੱਚ ਟੋਟਲ ਢਾਈ ਸੌ ਮੈਂਬਰ ਹੁੰਦੇ ਨੇ। ਦੋ ਸੌ ਅਠੱਤੀ ਮੈਂਬਰ ਰਾਜ ਚੁਣਦੀ ਹੈ, ਰਾਜ ਜਾਂ ਕੇਂਦਰ ਸ਼ਾਸਿਤ ਤੋਂ ਆਉਂਦੇ ਨੇ ਤੇ ਬਾਰਾਂ ਮੈਂਬਰ ਰਾਸ਼ਟਰਪਤੀ ਦੁਆਰਾ ਚੁਣੇ ਜਾਂਦੇ ਨੇ, ਜੋ ਕਿ ਸਾਹਿਤ, ਕਲਾ, ਸਮਾਜ ਆਦਿ ਦੇ ਵਿੱਚ ਕੀ ਹੁੰਦੇ ਨੇ, ਬਹੁਤ ਜ਼ਿਆਦਾ ਮਸ਼ਹੂਰ ਹੁੰਦੇ ਨੇ ਜਾਂ ਉਹਨਾਂ ਨੇ ਕੰਮ ਕੀਤਾ ਹੁੰਦਾ। ਠੀਕ ਹੈ। ਇਸ ਦੇ ਮੈਂਬਰ ਅਨਪਰਖ ਚੋਣ ਪ੍ਰਣਾਲੀ ਨਾਲ ਹੁੰਦੇ ਨੇ, ਯਾਨੀ ਰਾਜ ਸਭਾ ਦੇ ਮੈਂਬਰਾਂ ਵਿੱਚ ਸਾਡਾ ਕੋਈ ਯੋਗਦਾਨ ਨਹੀਂ, ਇਹ ਸਰਕਾਰ ਹੀ ਆਪਸ ਵਿੱਚ ਚੁਣ ਕੇ ਭੇਜਦੀ ਹੈ। ਹੁਣ ਆਹ ਦੇਖੋ, ਹੁਣ ਇਹ ਸਰੋਤ ਦੇ ਉੱਤੇ ਕੁਐਸਚਨ ਆ ਗਏ। ਇਹ ਮੈਂ ਨਹੀਂ ਕਰਾਉਣ ਲੱਗਿਆ, ਇਹ ਸੌਖੇ ਹੁੰਦੇ ਨੇ ਪੈਸੇਜ ਵਾਲੇ। ਬਸ ਇਹ ਜੋ ਕੁਐਸਚਨ ਥੱਲੇ ਦਿੱਤੇ ਹੁੰਦੇ ਨੇ, ਪੰਜ ਕੁਐਸਚਨ ਦਿੱਤੇ ਹੋਣਗੇ ਤੇ ਬਸ ਉੱਪਰੋਂ ਲੱਭ ਲੈਣਾ, ਪਰ ਕੁਐਸਚਨ ਇੱਕ ਮਾਰਕਸ ਦਾ ਹੋਊਗਾ, ਲੱਭੋ, ਆਨਸਰ ਠੋਕੋ ਤੇ ਕੰਮ ਹੋ ਗਿਆ। ਤੇ ਇੱਥੇ ਸਾਡੀ ਵੀਡੀਓ ਹੁੰਦੀ ਹੈ ਖਤਮ। ਆਲ ਦਾ ਬੈਸਟ ਹੈ ਤੁਹਾਨੂੰ, ਪੂਰਾ ਪੂਰਾ ਪੇਪਰ ਗੱਡ ਕੇ ਆਇਓ। ਠੀਕ ਹੈ ਜੀ। ਤੇ ਨਾਲ ਦੀ ਨਾਲ ਫਿਰ ਆਪਾਂ ਹੁਣ ਮੈਥ ਵਾਲੀ ਨੇਰੀ ਲਿਆ ਦੇਣੀ ਆ। ਮੈਥ ਤਾਂ ਆਪਾਂ ਸਿਰਾ ਕਰਾਉਂਦੇ ਆ, ਤੁਸੀਂ ਦੇਖਿਓ, ਮੈਥ ਆਪਾਂ ਬਹੁਤ ਬਹੁਤ ਔਸਮ ਕਰਾਉਂਦੇ ਆ। ਜਿੰਨਾ ਮੈਂ ਐਸਐਸਟੀ ਕਰਾਉਣਾ, ਉਸ ਤੋਂ ਦਸ ਗੁਣਾ ਬੈਸਟ ਮੈਂ ਮੈਥ ਕਰਾਉਣਾ। ਠੀਕ ਹੈ ਜੀ। ਤਾਂ ਚਲੋ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਕੱਲ ਤੋਂ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਮੈਥ। ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਨੂੰ ਲਾਈਕ, ਵੀਡੀਓ ਨੂੰ ਸਬਸਕ੍ਰਾਈਬ, ਗਲਤ ਹੋ ਗਿਆ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਸਾਰਿਆਂ ਨਾਲ ਸ਼ੇਅਰ ਕਰ ਦਿਓ। ਓਕੇ ਜੀ।